ਇੰਨਾ ਟਾਈਮ ਲਾਤਾ ਲਾੜੇ।
ਉਹ ਕਿਵੇਂ ਆ ਖੰਡ ਮੇਰੀ ਏ?
ਹਾਂ, ਮੇਰੇ ਨਾਲ ਬੋਲ ਨਾ, ਠੀਕ ਆ ਨਾ? ਜਾ ਆਪਦੀ ਘਰ ਦੀ ਕੋਲੇ ਜਾ ਤੂੰ।
ਉਹ ਯਾਰ ਘਰ ਵਾਲੀ ਤੂੰ ਆ ਦੇਖ, ਆ ਦੇ ਮੈਚਿੰਗ ਕਰਕੇ ਰੱਖਦਾ ਤੇਰੇ ਨਾਲ ਮੈਂ। ਹਰ ਸੂਟ ਨਾਲ ਤੇਰੇ ਨਾਲ ਦਾ ਸੂਟ ਲੈ ਕੇ ਆਉਣਾ।
ਪਹਿਲਾਂ ਤਾਂ ਸੂਟ ਮੈਂ ਸਮਾਇਆ।
ਫਿਰ ਨਾਲ ਉਦੋਂ ਬਾਅਦ ਹੀ ਲਿਆਉਂਗਾ, ਪਹਿਲਾਂ ਤੈਨੂੰ ਦਵਾਉਣਾ, ਉਦੋਂ ਬਾਅਦ ਮੈਂ ਲੈ ਕੇ ਆਉਣਾ। ਪਿਆਰ ਕਰਦਾ ਤੈਨੂੰ ਖੰਡ।
ਹੂੰ। ਹੋਰ ਕੁਛ?
ਤੂੰ ਗੁੱਸੇ ਨਾ ਹੋਇਆ ਕਰ, ਗੁੱਸੇ ਨਾ ਹੋਇਆ।
ਨਾ ਉਦੋਂ ਤਾਂ ਤੂੰ ਆਪਦੀ ਘਰ ਵਾਲੀ ਦਾ ਹੋ ਕੇ ਬਹਿ ਗਿਆ, ਉਹਦੇ ਨਾਲ ਤਾਂ ਭੱਜ ਗਿਆ ਤੂੰ, ਹੈਂ? ਮੇਰੀ ਸਪੋਰਟ ਤਾਂ ਤੂੰ ਲਈ ਨਹੀਂ ਹੈਗੀ।
ਉਹ ਤੇਰੀ ਸਪੋਰਟ ਹੀ ਲੈਤੀ ਹੈ, ਤਾਂ ਹੀ ਤੇ ਲੈ ਕੇ ਗਿਆ ਉਹਨੂੰ। ਜੇ ਇੱਥੇ ਤੇਰੇ ਜੁੰਡੋ ਜੁੰਡੀ ਹੋ ਜਾਂਦੇ, ਜੇ ਤੇਰੇ ਨਹੁੰ ਨੂੰ ਮਾਰਦੀ ਹੈ ਤੇਰੇ।
ਕਿਉਂ ਮੇਰੇ ਕਿਉਂ ਨਹੁੰ ਮਾਰਦੀ? ਕਿਉਂ ਮੈਂ ਮੇਰੇ ਚ ਕੋਈ ਦਮ ਨਹੀਂ ਹੈਗਾ?
ਉਹ ਇੰਨੇ ਨਹੁੰ ਵਧਾਈ ਬੈਠੀ ਹੈ, ਮੇਰੇ ਸਾਲੇ ਨਹੁੰ ਵੀ ਨਹੀਂ ਕੱਟਦੀ ਉਹਦੇ।
ਕਿ ਕੋਈ ਨਹੀਂ, ਫਿਰ ਮੈਂ ਮਾਰਦੀ ਉਹਦੇ, ਮੇਰੇ ਕਿਹੜਾ ਨਹੁੰ ਨਹੀਂ ਹੈਗੇ।
ਐ ਕਿਵੇਂ ਦੇਣੇ ਨਹੀਂ ਸੋਹਣੇ ਸੋਹਣੇ ਚਿਹਰੇ ਤੇ ਤੇਰੇ ਨਹੁੰ ਵੱਜਦਾ ਨਾ ਨਾ ਖਰਾਬ ਹੋ ਜਾਂਦਾ ਜੱਕ।
ਤੂੰ ਮਿੱਠੀਆਂ ਪੋਚੀਆਂ ਨਾ ਮਾਰ, ਸਾਰਾ ਪਤਾ ਮੈਨੂੰ ਕਿਵੇਂ ਆ। ਤੂੰ ਆਪਦੀ ਘਰ ਦੀ ਕਣੀ ਆ, ਮੇਰੇ ਕਣੀ ਨਹੀਂ ਹੈਗਾ। ਤੂੰ ਤਾਂ ਮੈਨੂੰ ਉਤਲੋਂ ਮਨੋਂ ਰੱਖ ਰੱਖਿਆਗਾ।
ਉਹ ਉਹ ਨਹੀਂ, ਉਹ ਦੱਸਾਂ ਕੀ ਗੱਲ ਹੋ ਗਈ ਤੈਨੂੰ ਸਹੀ ਦੱਸ।
ਹਾਂ।
ਉਹ ਬਾਪੂ ਨੂੰ ਦੱਸਤਾ ਜਾ ਕੇ।
ਫਿਰ ਮੈਂ ਜੇ ਉਹਨਾਂ ਤੋਂ ਚੋਰੀਓਂ ਆਇਆ ਨਾ, ਫਿਰ ਮੇਰੇ ਕੋਲੇ ਆਉਣ ਦੀ ਲੋੜ ਨਹੀਂ ਸੀ।
ਹੁਣ ਮੈਂ ਦੱਸ ਕੇ ਆਇਆ ਕਰਾਂ ਯਾਰ।
ਹਾਂ, ਸ਼ਰੇਆਮ ਕਰਨਾ ਪਊਗਾ ਜੇ ਮੈਨੂੰ ਰੱਖਣਾਗਾ, ਨਹੀਂ ਤੇ ਫਿਰ ਹੁਣ ਆਪਦੀ ਘਰ ਦੀ ਕੋਲੇ ਜਾ, ਮੇਰਾ ਖਹਿੜਾ ਛੱਡ।
ਉਹ ਯਾਰ ਐਂ ਕਿਵੇਂ ਖਹਿੜਾ ਛੱਡ, ਮੈਂ ਤੈਨੂੰ ਪਿਆਰ ਕਰਦਾ।
ਬਸ ਦੇਖ ਲਿਆ ਕਿੰਨਾ ਕੁ ਪਿਆਰ ਕਰਦਾ ਤੂੰ ਮੈਨੂੰ, ਦੇਖ ਲਿਆ ਮੈਂ। ਉਦਣ ਹੀ ਦੇਖ ਲਿਆ ਸੀ, ਹਵਾ ਨਿਕਲ ਗਈ ਸੀ ਤੇਰੀ।
ਓਏ ਹਵਾ ਨਹੀਂ ਨਿਕਲੀ ਸੀ, ਮੈਂ ਰੌਲਾ ਨਾ ਪੈ ਜੇ ਲੋਕਾਂ ਨੂੰ, ਜ਼ਿਆਦਾ ਨਾ ਪਤਾ ਲੱਗ ਜੇ।
ਹਾਂ ਫਿਰ ਲੱਗ ਜੇ, ਮੈਨੂੰ ਕੋਈ ਪਰਵਾਹ ਨਹੀਂ।
ਤੂੰ ਡਰ ਹੀ ਨਹੀਂ ਯਾਰ।
ਨਹੀਂ ਮੈਨੂੰ ਡਰ ਹੈਗਾ, ਜੇ ਤੈਨੂੰ ਡਰ ਹੈ ਨਾ, ਮੈਨੂੰ ਨਹੀਂ ਹੈਗਾ।
ਮੈਂ ਸੁਣਿਆ ਤੀਵੀਆਂ ਡਰਦੀਆਂ ਹੁੰਦੀਆਂ, ਪਰ ਤੂੰ ਤਾਂ ਦਲੇਰ ਹੀ ਬਾਹਲੀ ਆ।
ਜੇ ਤੇਰੇ ਥਾਂ ਮੈਂ ਹੁੰਦੀ ਨਾ ਬੰਦਾ, ਤੁਹਾਨੂੰ ਤਾਂ ਕਦੋਂ ਦੀ ਲੈ ਜਾਂਦੀ ਮੈਂ।
ਉਹ ਕੋਈ ਗੱਲ ਨਹੀਂ ਯਾਰ, ਗੱਲ ਨੂੰ ਸਮਝੀਦਾ ਹੁੰਦਾ, ਹੌਸਲਾ ਰੱਖ, 2-4 ਸਾਲ ਰੁਕ ਜਾ।
ਹਾਂ,
ਉਹ 2-4 ਮਹੀਨੇ ਚੱਲ, ਹੁਣ ਤਲਾਕ ਦੇ ਦੂੰਗਾ ਮੈਂ।
2-3 ਮਹੀਨੇ।
ਉਹ ਦੱਸਾਂ ਕੀ ਗੱਲ, ਡਾਕਟਰ ਤੋਂ ਦਵਾਈ ਖਾਈ ਇਹਨੇ, ਫਰਕ ਪੈਣਾ ਹੈ ਨਹੀਂ। ਮੈਂ ਉਹਨੂੰ ਕਹੀ ਤਲਾਕ ਦੇ ਦਾਂਗੇ ਵੀ ਜਵਾਕ ਤੇਰੇ ਹੁੰਦਾ ਨਹੀਂ।
ਐ ਨਹੀਂ ਹੁੰਦਾ ਫਿਰ ਤਲਾਕ, ਚੁਟਕੀਆਂ ਨਾਲ ਨਹੀਂ ਹੁੰਦਾ, ਇਹਦਾ ਲੈਣਾ ਪਊਗਾ ਤੈਨੂੰ।
ਉਹ ਲਊਂਗਾ, ਗੱਲ ਸਮਝਿਆ ਕਰ ਯਾਰ, ਗੱਲ ਐਵੇਂ ਹੈ, ਉਹਦੇ ਜਵਾਕ ਨਹੀਂ ਹੋਣਾ। ਮੈਂ ਉਹਨੂੰ ਕਹਾਂ ਵੀ ਦੇਖ ਭਾਈ, ਹੁਣ ਮੇਰਾ ਤੇ ਅੱਗੇ ਹੁਣ ਜ਼ਮੀਨ ਆ ਮੇਰੇ ਕੋਲ, ਸਾਰਾ ਕੁਝ ਹੈਗਾ ਬਈ, ਮੈਂ ਅੱਗੇ ਕਿਹਨੂੰ ਦੇਵਾਂ, ਵੀ ਜਵਾਕ ਤੇ ਆਪਾਂ ਨੂੰ ਲੈਣਾ ਹੀ ਪਊ। ਇਸ ਕਰਕੇ ਬਹਾਨੇ ਮੈਂ ਕਹੂੰਗਾ ਯਾਰ ਮੈਂ ਉਹਨੂੰ ਰੱਖ ਲੈਂਦਾ ਫਿਰ।
ਅੱਛਾ, ਵੈਰੀ ਗੁੱਡ। ਸਾਨੀ ਮੰਨ ਜੂਗੀ ਵੀ ਹਾਂ ਕੋਈ ਨਹੀਂ, ਮੇਰੇ ਜਵਾਕ ਨਹੀਂ ਹੁੰਦਾ, ਚੱਲ ਤੂੰ ਉਹਨੂੰ ਲੈ ਆ, ਹਨਾ?
ਉਹ ਕਹਿ ਦੂਗੀ, ਭੋਲੀ ਆ ਉਹ।
ਓ ਹੋ ਹੋ ਹੋ।
ਉਹ ਕੋਈ ਨਾ, ਫਿਕਰ ਨਾ ਕਰ, ਮੈਂ ਅੱਜ ਉਹਨੂੰ ਜਾਊਂਗਾ, ਗੱਲਾਂ ਗੱਲਾਂ 'ਚ ਦੇਖਦਾ ਕੀ ਗੱਲਬਾਤ ਕਹਿੰਦੀ ਹੈ। ਮੈਂ ਉਹਨੂੰ ਕਹੂੰਗਾ ਵੀ ਐਂ ਕਰਕੇ ਰੱਖ ਲੈਂਦੇ ਆ ਜਵਾਕ ਵੀ ਤੇਰੇ ਤੇ ਹੋਇਆ ਨਾ।
ਮੇਰੀ ਗੱਲ ਸੁਣ ਲਾ, ਜੇ ਤੂੰ ਹੁਣ ਗੱਲ ਕਲੀਅਰ ਨਾ ਕੀਤੀ ਨਾ, ਮੇਰੇ ਕੋਲ ਪੈਰ ਨਾ ਪਾਈ।
ਹਾਂ।
ਤੈਨੂੰ ਮੈਂ ਦੱਸਤੀ ਗੱਲ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਯਾਰ ਗੁੱਸੇ ਕਿਉਂ ਹੁੰਨੀ ਯਾਰ?
ਗੁੱਸੇ ਗਾਸੇ ਵਾਲੀ ਗੱਲ ਨਹੀਂ ਵੀ ਮੈਂ ਨਹੀਂ ਇੱਥੇ ਰਹਿ ਸਕਦੀ ਹੈਗੀ, ਤੇਰੇ ਕਰਕੇ ਮੈਂ ਇੱਥੇ ਰਹਿ ਰਹੀ ਹਾਂ।
ਐਂ ਕਰਨੇ ਆ।
ਆਪ ਤਾਂ ਤੂੰ ਏਸੀਆਂ 'ਚ ਸੋ ਰਿਹਾਗਾ, ਸਾਨੂੰ ਪੱਖੇ ਦੀ ਹਵਾ ਵੀ ਨਹੀਂ ਉਹ ਹੁੰਦੀ ਨਸੀਬ ਹੁੰਦੀ।
ਓਏ ਹੁਣ ਸਿਆਲ ਆ ਗਿਆ ਮੇਰੇ ਸਾਲਿਆਂ ਦੀ ਏ।
ਹਾਂ ਫਿਰ ਰਾਤ ਨੂੰ ਮੱਛਰ ਤਾਂ ਖਾਂਦੇ ਨੇ, ਪੱਖੇ ਦੀ ਤਾਂ ਲੋੜ ਹੈਗੀ ਆ।
ਪਰ ਪੱਖਾ ਹੈ ਤਾਂ ਹੈਗਾ।
ਕਿੱਥੇ ਆ?
ਉਧਰ।
ਟੁੱਟਿਆ ਪੱਖਾ ਗਾ।
ਉਹ ਮੈਂ ਵੀ ਤੇਰੇ ਨਾਲ ਹੀ ਸੌਣਾ, ਮੈਂ ਕਿਹੜਾ ਭਾਵੇਂ ਹੋਰ ਪੱਖਾ। ਮੈਂ ਵੀ ਗੱਲ ਸਮਝੇ ਕਰ, ਕੋਈ ਗੱਲ ਨਹੀਂ। ਮੈਂ ਹੁਣ ਚਵਾਰਾ ਸਾਡਾ ਖਾਲੀ ਹੈ, ਮੈਂ ਉਹਨੂੰ ਕਹੂੰਗਾ ਚਵਾਰੇ ਬਈ ਉਹਨੂੰ ਕਿਰਾਏ ਤੇ ਦੇ ਦਈਏ, ਤੈਨੂੰ ਕਿਰਾਏ ਤੇ ਦੇ ਦਾਂਗੇ।
ਅੱਛਾ, ਹੁਣ ਮੈਂ ਕਿਰਾਏ ਤੇ ਜਾਊਂਗੀ ਤੇਰੇ ਕੋਲ।
ਉਹ ਕਿਰਾਏ ਤੇ ਨਹੀਂ ਮੇਰੇ ਸਾਲੇ ਦੀ, ਇੱਕ ਵਾਰੀ ਪੈਰ ਤੇ ਪਾ ਸਾਡੇ ਘਰੇ।
ਹੋਰ ਕੁਛ?
ਤੂੰ ਇੱਕ ਵਾਰੀ ਸਾਡੇ ਘਰੇ ਆ ਗਈ, ਉਦੋਂ ਬਾਅਦ ਮੈਂ ਆਪ ਹੀ ਹੌਲੀ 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 ਸਾਰਾ ਕੁਝ ਕਰ ਲਾਂਗਾ।
ਕਿੰਨੇ ਦਿਨਾਂ ਚ ਲੈ ਕੇ ਜਾਣਾ ਘਰੇ?
ਬਸ ਅੱਜ ਜਾ ਕੇ ਮੈਂ ਗੱਲ ਕਰਦਾ।
ਚੱਲ ਉੱਠ, ਕਰਕੇ ਗੱਲ ਨਾ ਫੇਰ ਪੈਰ ਮੇਰੇ ਕੋਲ ਪਾਈ।
ਲੈ ਯਾਰ, ਮੈਂ ਤੇਰੇ ਕੋਲ ਆਇਆ ਸਪੈਸ਼ਲ।
ਨਾ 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 ਨਾ, ਉੱਠ।
ਯਾਰ ਗੁੱਸੇ ਕਿਉਂ ਨਹੀਂ ਆ ਯਾਰ?
ਨਾ ਨਾ, ਖੜਾ ਹੋ ਜਾ, ਵਗ ਜਾ ਬਸ ਮੇਰੀ ਅੱਖਾਂ ਤੋਂ ਦੂਰ। ਜਿੱਦਣ ਉਦਣ ਆਈ ਮੈਨੂੰ ਜਿੱਦਣ ਲੈਣ ਆਇਆ।
ਉਹ ਯਾਰ ਐ ਨਹੀਂ ਮੈਂ ਜਾਂਦਾ ਹੁੰਦਾ, ਐ ਨਾ ਕਰਨਾ। ਚੱਲ ਅੱਜ ਦਾ ਦਿਨ ਰੁਕ ਜਾ।
ਨਾ ਨਾ ਨਾ, ਤੂੰ ਜਾ ਬਈ।
ਤੂੰ ਤਾਂ ਗੁੱਸੇ ਹੋਈ ਪਈ ਅੱਜ ਤਾਂ ਸੋਹਣੀ ਬੜੀ ਲੱਗੀ ਐ, ਕੀ ਗੱਲ ਆ?
ਨਾ ਨਾ। ਚੰਗਾ, ਤੂੰ ਬਾਹਲੇ ਮਸਕੇ ਜਿਹੇ ਨਾ ਮਾਰ, ਪਤਾ ਮੈਂ ਸੋਹਣੀ ਹਾਂ।
ਅੱਜ ਬੜੀ ਸੋਹਣੀ ਲੱਗ ਰਹੀ ਹੈ।
ਮੈਨੂੰ ਲੱਗਦਾ ਮੈਨੂੰ ਹੀ ਜਾਣਾ ਪਊਗਾ, ਤੂੰ ਨਹੀਂ ਜਾਂਦਾ।
ਉਹ ਤੂੰ ਯਾਰ ਗੱਲ ਸੁਣ ਲੈ, ਮੇਰੇ ਸਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਇਹ ਛੇਤੀ ਛੇਤੀ ਮੰਨਣੀ ਨਹੀਂ, ਬੜੀ ਜਿੱਦਖੋਰੀ ਆ, ਕਰਨੀ ਪਊ ਗੱਲ। ਆਈ ਓਏ।
ਹਾਂ ਨੂਰੂ, ਤੇਰੀ ਮੰਮਾ ਕੀ ਕਰਦੀ ਸੀ ਪੁੱਤ? ਹੂੰ ਨਾ ਤੂੰ ਕਿਹਦੇ ਨਾਲ ਆਇਆ? ਕੱਲਾ ਹੀ ਆ ਗਿਆ? ਤੂੰ ਕੱਲਾ ਨਾ ਆਇਆ ਕਰ। ਹਾਂ।
ਓਏ ਇਹਨੂੰ ਉੱਧਰ ਲੱਭੀ ਜਾਂਦੇ ਆ। ਹੈਂ?
ਇਹ ਤਾਂ ਇੱਥੋਂ ਬੀਹੀ ਚੋਂ ਖੜੀ ਆ ਗਈ।
ਉਰੇ ਹੋਇਆ ਪਤਾ, ਉਰੇ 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 ਕੀ ਕਰਦਾ ਓਏ? ਹੈ?
ਇਹਨੇ ਤਾਂ ਜਿਹੜਾ ਕੁਝ ਕਰਨਾ ਹੀ ਉਹੀ ਕਰਦੀ ਹੈ। ਤੁਸੀਂ ਮੈਨੂੰ ਦੱਸੋ, ਤੁਸੀਂ ਕਿੱਥੋਂ ਆਏ ਹੋ ਹੁਣ?
ਉਹ ਮੈਂ ਕਿੱਥੋਂ ਹੋਣਾ, ਇੱਧਰ ਹੀ ਗਿਆ ਸੀ ਯਾਰ ਦੋਸਤ ਕੋਲੇ।
ਕਿਹੜੇ ਯਾਰ ਦੋਸਤ ਕੋਲੇ ਗਏ ਸੀ? ਨਾਲੇ ਕਿਹੜੇ ਵੇਲੇ ਦੇ ਗਏ ਹੋ ਤੁਸੀਂ ਪਤਾ?
ਉਹ ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ।
ਟਾਈਮ ਲੱਗ ਜਾਂਦਾ ਹੈ, ਕੋਈ ਪਤਾ ਵੀ ਲੱਗੇ ਬੰਦਾ ਆਹ ਕੰਮ ਗਿਆ ਸੀਗਾ। ਮੈਨੂੰ ਨਹੀਂ ਪਤਾ ਕਿਹੜੇ ਯਾਰ ਦੋਸਤ ਨੇ ਤੁਹਾਡੇ, ਜਿਨ੍ਹਾਂ ਕੋਲੇ ਗਿਆਂ ਨੂੰ ਮੁੜ ਕੇ ਆਉਣ ਦਾ ਨਾਂ ਹੀ ਨਹੀਂ ਲੈਂਦੇ। ਨਾਲੇ ਯਾਰ ਦੋਸਤ ਅੱਛਾ ਰੋਟੀ ਟੁੱਕ ਖਵਾ ਕੇ ਭੇਜ ਦਿੰਦੇ ਹੈਗੇ।
ਉਹ ਮੈਂ ਕਦੋਂ ਕਿਹਾ ਰੋਟੀ ਖਾ ਕੇ ਆਇਆ ਮੈਂ?
ਤੇ
ਖਾਊਂਗਾ।
ਖਾਊਂਗਾ, ਮੈਨੂੰ ਸਾਰਾ ਹੀ ਪਤਾ ਹੈ ਜਿਹੜੇ ਕੰਮ ਤੁਸੀਂ ਕਰ ਰਹੇ ਹੋ, ਠੀਕ ਹੈ, ਲੱਛਣ ਫੜੇ। ਤੁਹਾਨੂੰ ਕੀ ਹੈ ਵੀ ਮੈਨੂੰ ਪਤਾ ਨਹੀਂ ਲੱਗਦਾਗਾ?
ਤੂੰ ਯਾਰ ਯਕੀਨ ਵੀ ਕਰਿਆ ਕਰ।
ਯਕੀਨ ਤਾਂ ਜੀ ਮੈਨੂੰ ਬਹੁਤ ਸੀ ਤੁਹਾਡੇ ਤੇ, ਪਰ ਤੁਸੀਂ ਆਪ ਹੀ ਤੋੜਤਾ, ਮੈਂ ਕੀ ਕਰਾਂ? ਪਹਿਲਾਂ ਤਾਂ ਮੈਨੂੰ ਐਸ ਵੀ ਚੱਲ ਲੋਕ ਇਕੱਲੇ ਕਹਿੰਦੇ ਆ, ਹਾਂ ਹੁਣ ਮੈਂ ਤੁਹਾਨੂੰ ਆਪ ਰੰਗੇ ਹੱਥੀਂ ਫੜ ਲਿਆ। ਨਾਲੇ ਮੈਨੂੰ ਜੋਤੀ ਦੱਸਦੀ ਸੀ ਵੀ ਹਜੇ ਵੀ ਤੁਹਾਡਾ ਆਣਾ ਜਾਣਾ ਘਟਿਆ ਨਹੀਂ ਉੱਧਰ।
ਉਹ ਯਾਰ ਕਿੱਥੇ ਗਿਆ? 3-4 ਦਿਨ ਹੋ ਗਏ ਹੁਣ।
ਅੱਛਾ, ਕੋਈ ਨਾ, ਲੱਗ ਜੂ ਪਤਾ। ਹਾਂ ਪੁੱਤ, 3-4 ਦਿਨ ਹੋ ਗਏ, ਮੈਨੂੰ ਪਤਾ ਹੀ ਹੈ ਜਿਹੜੇ 3-4 ਦਿਨ ਹੋ ਗਏ। ਕੀ ਕਹਿਣਾ, ਹਾਂ 2 ਦਿਨ ਘਰੇ ਪਿਆ ਰਿਹਾ, ਉਦੋਂ ਨਹੀਂ ਗਿਆ ਹੋਣਾ, ਬਿਮਾਰ ਸੀਗਾ। ਨਹੀਂ ਹੁਣ ਤਾਂ ਰੋਜ਼ ਦੀ ਤੇਰੀ ਹਾਜ਼ਰੀ ਹੈ, ਇੰਨੀ ਕਮਲੀ ਮੈਂ ਵੀ ਨਹੀਂ। ਕੋਈ ਨਾ, ਜਿੱਦਣ ਹੁਣ ਰੰਗੇ ਹੱਥੀ ਫੜ ਲਿਆ ਨਾ, ਐ ਚੁੱਪ ਕਰਕੇ ਨਹੀਂ ਆਉਂਦੀ, ਬਾਪੂ ਨੂੰ ਲੈ ਕੇ ਆਉਂ ਨਾਲ।
ਉਹ ਚੱਲ ਯਾਰ, ਐਂ ਕਰਦੇ ਆਂ ਆਪਾਂ, ਆ ਕਿਰਾਏ ਤੇ ਨਾ ਦੇ ਦੇ ਕਮਰਾ ਯਾਰ।
ਨਾ ਇੰਨਾ ਕਿੰਨਾ ਕੁ ਥਾਂ ਹੈ ਆਪਣੇ ਕਿਰਾਏ ਤੇ? ਨਾਲ ਕਿਹੜਾ ਕਿਰਾਏਦਾਰ ਲੱਭ ਲਿਆ ਹੁਣ ਨਵਾਂ?
ਉਹ ਐਂ ਕਰਦਾ, ਦੂਜੇ ਚਵਾਰਾ ਖਾਲੀ ਆ, 5-4000 ਰੁਪਇਆ ਬਣ ਜਾ ਕਰੂਗਾ।
ਅੱਛਾ, ਤੇ ਜਾਣਦਾ ਕਿਰਾਏਦਾਰ ਨੂੰ? ਅੱਜ ਕੱਲ ਪਤਾ ਕਿਰਾਏਦਾਰ ਕਹੇ ਜਿਹੇ ਹੋਏ ਪਏ ਹੈਗੇ, ਅਗਲਾ ਮੇਰ ਮਾਰ ਕੇ ਬਹਿ ਜਾਂਦਾ ਹੈ। ਰਹਿਣ ਦੇ, 5-4 ਹਜ਼ਾਰ ਦਿੰਦੇ, ਇੱਥੇ ਹੀ ਅਗਲਾ ਕਬਜ਼ਾ ਕਰ ਲੂ।
ਉਹ ਨਹੀਂ ਨਹੀਂ, ਉਹ ਜਾਣ ਪਛਾਣ ਵਾਲੀ ਆ।
ਅੱਛਾ, ਜਾਣ ਪਛਾਣ ਵਾਲਾ ਕੋਈ ਯਾਰ ਮਿੱਤਰ ਹੈ ਤੁਹਾਡਾ?
ਹਾਂ, ਯਾਰ ਮਿੱਤਰ ਹੀ ਆ, ਸਮਝ ਲਓ।
ਪਰਿਵਾਰ ਹੋਊਗਾ ਨਾਲ ਫਿਰ?
ਹਾਂ ਹਾਂ, ਪਰਿਵਾਰ ਹੀ ਹੈ ਸਾਰਾ।
ਚੱਲ ਬਾਪੂ ਨੂੰ ਪੁੱਛ ਲਿਓ, ਜੇ ਪਰਿਵਾਰ ਹੈ ਤਾਂ ਦੇਖ ਲਾਂਗੇ, ਕਰ ਲਾਂਗੇ ਕੋਈ ਜੇ ਬਣਦੀ ਹੋਈ ਗੱਲਬਾਤ।
ਬਸ ਬਹਾਨਾ ਕੀ, ਮੈਂ ਬਸ ਦੇ ਦੇਣਾ ਕਿਰਾਏ ਤੇ, ਲਿਖਤ ਲਿਖਾ ਕਰ ਲੈਂਦੇ ਹਾਂ, ਹੋਰ ਕੀ।
ਐ ਲਿਖਤ ਲਿਖਿਆ ਕਰ ਲਾਂਗੇ, ਪਹਿਲਾਂ ਬੰਦਾ ਆਵੇ, ਆਪਾਂ ਵੀ ਦੇਖਾਂਗੇ ਅਗਲੇ ਨਾਲ ਕੀ ਕੁਛ ਪਰਿਵਾਰ ਹੈ, ਕੀ ਹੈ। ਨਹੀਂ ਬਾਪੂ ਨਾਲ ਵੀ ਗੱਲ ਕਰਨੀ ਪਊ, ਐਂ ਲਿਖਤਾਂ ਹੋ ਜਾਂਦੀਆਂ ਨੇਗੀਆਂ। ਹਾਂ ਪੁੱਤ।
ਉਹ ਮਸਾਂ ਲੱਭਦਾ ਇੰਨੇ ਕਿਰਾਏ ਵਾਲਾ ਯਾਰ, 5000 ਰੁਪਏ ਕਿਹਾ, ਕੋਈ ਗੱਲ ਨਹੀਂ, ਮੈਂ ਆਪ ਹੀ ਕਰ ਲੂੰ ਗੱਲਬਾਤ। ਹਾਂ ਪੁੱਤ।
ਚੱਲ ਫਿਰ ਮੈਂ ਤਾਂ ਕੁਛ ਨਹੀਂ ਕਹਿੰਦੀ, ਆਪਦਾ ਬਾਪੂ ਨੂੰ ਪੁੱਛ ਲਿਓ, ਮੁੜ ਕੇ ਫਿਰ ਮੈਨੂੰ ਨਾ ਕਿਹੋ। ਨਾਲੇ 5-4 ਹਜ਼ਾਰ ਨਾਲ ਕੀ ਬਣ ਜੂਗਾ, ਪਿਆ ਪਿਆ ਰਹਿਣ ਦੋ ਵਿਹਲਾ।
ਉਹ ਯਾਰ ਕੁਛ ਨਹੀਂ ਹੁੰਦਾ, 5000 ਰੁਪਏ ਦੇ ਦੇਵਾਂਗੇ ਕਿਰਾਏ ਤੇ ਆਪਾਂ।
ਚੱਲ ਦੇਖ ਲਓ, ਤੁਹਾਡੀ ਮਰਜ਼ੀ ਹੈਗੀ।
ਹਾਂ।
ਪਰ ਕਿਰਾਏਦਾਰ ਚੰਗੇ ਹੋਣ।
ਹਾਂ, ਚੰਗੀ ਆ।
ਕੱਲ ਨੂੰ ਇਹ ਨਾ ਹੋਵੇ ਵੀ ਇੱਥੇ ਜਲੂਸ ਨਿਕਲੀ ਜਾਵੇ।
ਨਾ ਚੰਗੀ ਆ ਕਿਰਾਏਦਾਰ ਨਹੀਂ ਤਾਂ ਵਧੀਆ।
ਕਿਰਾਏਦਾਰ ਨਹੀਂ?
ਉਹ ਵਧੀਆ, ਕੋਈ ਗੱਲ ਨਹੀਂ, ਤੂੰ ਜਾਣ ਪਛਾਣ ਵਾਲੀ ਐ ਤੇ ਕੋਈ ਗੱਲ ਨਹੀਂ।
ਹਾਂ ਪੁੱਤ।
ਆ ਜਾਣ ਪਛਾਣ ਵਾਲੀ ਆ। ਹਾਂ, ਨਾਲੇ ਇਹਨੂੰ ਛੱਡ ਕੇ ਆ ਉਹਨਾਂ ਦੇ ਘਰੇ। ਲੱਭੀ ਜਾਂਦੇ ਇਹਨੂੰ।
ਕੋਈ ਨਾ। ਖੇਡੀ ਜਾਣ ਦੇ, ਤੁਸੀਂ ਜਾਓ ਜਾਂ ਤੁਸੀਂ ਛੱਡਿਓ। ਜਾ ਪੁੱਤ, ਤੇਰੇ ਚਾਚੇ ਨਾਲ ਵਗ ਜਾ ਘਰੇ, ਤੇਰੀ ਮੰਮੀ ਲੱਗ।
ਚਲ ਆ ਚੱਲੀਏ ਪੁੱਤ, ਲੈ ਉਹ ਭੱਜ ਗਈ।
ਇਹ ਨਹੀਂ ਜਾਂਦੀ ਹੁਣ, ਕੋਈ ਨਾ ਖੇਡ ਲਾਂਗੇ, ਨਾਲੇ ਜਵਾਕਾਂ ਦੀਆਂ ਰੌਣਕਾਂ ਨੇਗੀਆਂ, ਆਪਾਂ ਨੂੰ ਤਾਂ ਰੱਬ ਨੇ ਨਹੀਂ ਦਿੱਤਾ, ਚੱਲ ਇਹਦੇ ਨਾਲ ਹੀ ਬਿੰਦ ਝਾਟਾ ਮਾਣਾ ਸੌਖਾ ਹੋ ਜਾਂਦਾ ਹੈਗਾ।
ਚੱਲ ਕਰ ਲਿਆ ਕਰ, ਕੋਈ ਗੱਲ ਨਹੀਂ। ਚੱਲ ਮੈਂ ਉਹਨੂੰ ਕਹਿ ਆਉਣਾ ਫਿਰ ਕਿਰਾਏਦਾਰ ਨੂੰ, ਮੈਂ ਕਰ ਰਿਹਾ ਉਹਨਾਂ ਲਿਖਤ ਲਿਖਾ।
ਆਹੋ, ਬਾਪੂ ਨਾਲ ਗੱਲ ਕਰ ਲਿਓ ਇੱਕ ਵਾਰ।
ਬਾਪੂ ਨਾਲ ਕੀ ਗੱਲ ਕਰਨੀ ਹੈ ਯਾਰ?
ਪਤਾ ਨਹੀਂ ਹੁਣ ਕਿਹੜਾ ਕਿਰਾਏਦਾਰ ਲੱਭਿਆ, ਮੈਨੂੰ ਤਾਂ ਇਹਦੇ ਤੇ ਯਕੀਨ ਵੀ 1% ਨਹੀਂ। ਹੋਰ ਨਾ ਇੱਥੇ ਕੋਈ ਭਈਆ ਰਾਣੀ ਲਿਆ ਕੇ ਬਾੜ ਦੇ, ਮੁੜ ਕੇ ਨਾ ਅਗਲੀ ਸਫਾਈ ਕਰੇ, ਥੁੱਕ ਥੁੱਕ ਨਰਕ ਭਰ ਦੇਣਗੇ। ਚੱਲ ਮੈਨੂੰ ਕੀ ਆ, ਆਪੇ ਬਾਪੂ ਦੇਖ ਲੂ। ਹਾਂ ਪੁੱਤ, ਤੂੰ ਦੱਸ ਮੇਰਾ ਪੁੱਤ, ਘਰੇ ਛੱਡ ਕੇ ਆਵਾਂ ਤੈਨੂੰ ਤੇਰੀ ਮੰਮਾ ਕੋਲੇ, ਹੈਂ?
ਦੀਦੀ।
ਕੌਣ ਹੈ?
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸ਼ਾਲੂ, ਹੋਰ ਕਿਵੇਂ ਹੈ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਆ?
ਵਧੀਆ, ਆ ਜਾ।
ਬਹਿ ਜਾ।
ਹੋਰ ਸੁਣਾ ਦੀਦੀ, ਕੀ ਹਾਲ ਹੈ?
ਮੈਂ ਤਾਂ ਵਧੀਆ।
ਹਾਂ ਪੁੱਤ।
ਤੂੰ ਕਿਵੇਂ ਗੇੜਾ ਮਾਰਿਆ?
ਬਸ ਦੀਦੀ, ਮੇਰੇ ਪੇਪਰ ਨੇ ਬਠਿੰਡੇ, ਮੈਂ ਕਿਹਾ ਚੱਲ ਮੈਂ ਦੀਦੀ ਕੋਲ ਜਾ ਆਵਾਂ।
ਅੱਛਾ ਅੱਛਾ, ਹਾਂ, ਹੋਈ ਸੀ ਮੇਰੀ ਮਾਸੀ ਨਾਲ ਗੱਲ।
ਅੱਛਾ।
ਮਾਸੀ ਕਹਿੰਦੀ ਸੀਗੀ ਵੀ ਹੋਸਟਲ ਵਗੈਰਾ ਚ ਰੁਕ ਜੂ ਕਿਤੇ। ਮੈਂ ਆਖਿਆ ਜਦੋਂ ਚੰਗਾ ਭਲਾ ਇੱਥੇ ਆਪਣਾ ਘਰ ਹੈ, ਤੂੰ ਹੋਸਟਲ ਚ ਕਿਉਂ ਰੁਕੇਂਗੀ?
ਮੈਂ ਤਾਂ ਕਿਹਾ ਸੀ, ਮੈਂ ਕਿਹਾ ਕਾਹਨੂੰ ਦੀਦੀ ਨਾਲ ਉਹ ਕਰਨਾ, ਮੰਮੀ ਕਹਿੰਦੀ ਵੀ ਤੂੰ ਉੱਥੇ ਹੀ ਜਾਈਂ।
ਨਹੀਂ ਕਮਲੀਏ, ਨਾਲੇ ਆਪਦੇ ਆਪਦਿਆਂ ਦੇ ਹੀ ਕੰਮ ਆਉਂਦੇ ਹੁੰਦੇ ਆ।
ਉਹ ਤਾਂ ਗੱਲ ਸਹੀ ਹੈ ਦੀਦੀ।
ਤੇ ਸਾਡੇ ਹੁੰਦੇ ਹੋਏ ਤੂੰ ਹੋਟਲਾਂ 'ਚ ਰੋਲਦੀ ਤੁਰੀ ਫਿਰੇ, ਪੀਜੀਆਂ 'ਚ ਖਰਚੇ ਭਰੇ, ਨਾਲੇ ਮੇਰਾ ਜੀ ਲੱਗਿਆ ਰਹੂ।
ਨਾਲੇ ਦੀਦੀ ਮਾਹੌਲ ਨਹੀਂ ਹੈਗਾ।
ਉਹੀ ਤਾਂ ਹੈ, ਨਾਲੇ ਤੈਨੂੰ ਪਤਾ ਹੈ, ਮੈਂ ਵੀ ਇਕੱਲੀ ਓ ਆਂਗੀ, ਨਿੱਕਾ ਨੀ ਰੱਬ ਨੇ ਤਾਂ ਨਿਆਣਾ ਨੀ। ਹਾਂ, ਗੁਆਂਢੀਆਂ ਦੀ ਕੁੜੀ ਹੈ, ਆ ਜਾਂਦੀ ਹੈ ਬਿੰਦ ਝੱਟ, ਇਹਦੇ ਨਾਲ ਮਨ ਪਰਚਾਵਾ ਹੋ ਜਾਂਦਾ।
ਚੱਲ ਜੀ ਲੱਗ ਜਾਂਦਾ।
ਹਾਂ, ਚੱਲ ਜਿਹੜੇ 4 ਦਿਨ ਤੂੰ ਰਹੇਂਗੀ, ਮੇਰੇ ਤਾਂ ਤੀਆਂ ਵਰਗੇ ਲੰਘਣਗੇ ਉਹ।
ਉਹੀ ਤਾਂ ਗੱਲ ਆ ਦੀਦੀ, ਫਿਰ ਨਾਲੇ ਮੈਨੂੰ ਲੇਟ ਹੋ ਜਾ ਕਰੂੰਗੀ ਮੈਂ ਘਰੇ ਜਾਂਦੀ।
ਹਾਂ, ਨਾ ਨਾ, ਹੁਣ ਤੂੰ 10 ਦਿਨ ਉਰੀ ਰਹਿ, ਜਿੰਨੇ ਦਿਨ ਤੇਰੇ ਪੇਪਰ ਨੇਗੇ, ਤੇ ਉਦੋਂ ਬਾਅਦ ਕੋਈ ਨਾ, ਮੈਂ ਤੇ ਤੇਰਾ ਜੀਜਾ ਜਾ ਕੇ ਛੱਡ ਆਵਾਂਗੇ ਤੈਨੂੰ, ਕੱਲੀ ਨੂੰ ਨਹੀਂ ਜਾਣ ਦਿੰਦੇਗੇ।
ਚਲੋ ਚੱਲ ਵਧੀਆ। ਤੂੰ ਕਿਵੇਂ ਦੀਦੀ ਬਾਹਲਾ ਸੁੱਕ ਜੇ ਗਈ?
ਤੈਨੂੰ ਪਤਾ ਹੀ ਆਗਾ ਕੰਮ, ਬਸ ਹਾਂ ਘਰਾਂ ਦੀਆਂ ਟੈਨਸ਼ਨਾਂ, ਇੱਕ ਬਸ ਐ ਟੈਨਸ਼ਨ ਜੀ ਰਹਿੰਦੀ ਹੈ ਵੀ ਜੇ ਰੱਬ ਮੈਨੂੰ ਵੀ ਨਿੱਕਾ ਨਿਆਣਾ ਦੇ ਦੇ, ਭਾਵੇਂ ਧੀਏ ਦੇ ਦੇ, ਐਨੇ 'ਚ ਮੇਰੇ ਵੀ ਪੈਰ ਲੱਗ ਜਾਣ।
ਕੋਈ ਨਾ ਦੀਦੀ, ਸਬਰ ਰੱਖ, ਪਰਮਾਤਮਾ ਤੋਂ ਕੁਛ ਨਹੀਂ ਲੁਕਿਆ, ਭਰੂਗਾ ਝੋਲੀ।
ਕਮਲ ਸਾਬਰੀ ਹੈ ਕਮਲ, 10 ਸਾਲ ਹੋ ਗਏ ਬੈਠੀ ਨੂੰ, ਹੁਣ ਤੱਕ ਸਾਬਰੀ ਕਰਿਆ, ਨਾਲੇ ਕਿੰਨਾ ਕੁ ਚਿਰ ਸਬਰ ਕਰਾਂ। ਹੁਣ ਤਾਂ ਤੂੰ ਮੈਂ ਵੀ ਐਂ ਦੇਖ ਕੇ ਲੰਘਦੇ ਆ ਜਿਵੇਂ ਮੈਂ ਜਾਣ ਬੁੱਝ ਕੇ ਨਹੀਂ ਬੱਚਾ ਕਰਦੀ ਹੁੰਦੀ।
ਚੱਲ ਦੀਦੀ, ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਲੋਕ ਨਹੀਂ ਬਸਦਿਆਂ ਨੂੰ ਦੇਖ ਕੇ ਰਾਜੀ ਹੁੰਦੇ।
ਇਹ ਤਾਂ ਹੈ, ਪਰ ਸ਼ਾਲੂ ਫੇਰ ਵੀ ਕਦੇ ਤਾਂ ਮਨ ਡੋਲਦਾ ਹੀ ਆ। ਨਾਲੇ ਚੱਲ ਮੈਂ ਤਾਂ ਜਿਵੇਂ ਕਿਵੇਂ ਮਨ ਸਮਝਾ ਲਾਨੀ ਆ, ਹਾਂ ਤੇਰਾ ਜੀਜਾ ਵਾਲਾ ਕਰਦਾ ਮਨ 'ਚ, ਇਹਨੂੰ ਐਂ ਆ ਵੀ ਜਣੀ ਜੇ ਆਪਦਾ ਨਿੱਕਾ ਨਿਆਣਾ ਹੋਵੇ ਬੰਦਾ ਖੇਡ ਲੱਗਿਆ ਰਹਿੰਦਾ। ਹੁਣ ਮੈਂ ਵੀ ਇਹਨੂੰ ਕੀ ਕਹਿ ਕੇ ਸਮਝਾਵਾਂ ਸਾਰਾ ਦਿਨ।
ਸਭ ਕੁਛ ਹੋ ਜਾਊਗਾ ਦੀਦੀ, ਸਬਰ ਰੱਖ ਬਸ, ਸਬਰ ਦਾ ਫਲ ਮਿੱਠਾ ਹੁੰਦਾ ਦੀਦੀ।
ਹੁਣ ਤਾਂ ਸਬਰ ਹੀ ਹੈ ਭੈਣੇ, ਨਾਲੇ ਤੇਰਾ ਮੂੰਹ ਸੁਲੱਖਣਾ ਹੋਵੇ। ਮੈਂ ਤਾਂ ਐ ਕਹਿੰਦੀ ਆ ਵੀ ਚੱਲ ਰੱਬ ਮੈਨੂੰ ਧੀਏ ਦੇ ਦੇ, ਇੰਨੇ 'ਚ ਮੈਂ ਆਪਦਾ ਖੇਡ ਲੱਗ ਜੂ।
ਸਭ ਕੁਛ ਹੋਊਗਾ, ਰੱਬ ਤੈਨੂੰ ਪੁੱਤ ਦਊਗਾ, ਧੀ ਦਊਗਾ, ਸਭ ਕੁਛ ਹੋਊਗਾ, ਆਪਣੇ ਘਰੇ ਵੀ ਰੰਗ ਲੱਗਣਗੇ।
ਉਹ ਤਾਂ ਹੈ, ਬਸ ਹੁਣ ਤਾਂ ਐਂ ਜੇ ਲੱਗਦਾ ਵੀ ਕਿਤੇ ਹੋਰ ਨਾ ਕੋਈ ਚੰਦ ਚਾੜ ਦੇ, ਬਸ ਡਰ ਜਾ ਲੱਗਦਾ ਰਹਿੰਦਾ ਹੈਗਾ।
ਹੂੰ। ਕਿਉਂ, ਕੀ ਹੋ ਗਿਆ?
ਬਸ ਕੁਛ ਨੀ ਕਮਲ, ਉਹ ਤਾਂ ਮੈਂ ਉਹੀ ਕਹਿੰਦੀ ਹੈਗੀ।
ਨਹੀਂ ਦੀਦੀ, ਕੋਈ ਗੱਲ ਆ, ਮੈਨੂੰ ਦੱਸ।
ਨਾ ਨਾ, ਉਹ ਤਾਂ ਮੈਂ ਤਾਂ ਵੈਸੇ ਹੀ ਸਵਾਈ ਗੱਲ ਕਰ ਲਈ ਵੀ ਚੱਲ ਬੰਦਿਆਂ ਦਾ ਹਨਾ ਕੀ ਪਤਾ ਹੁੰਦਾ, ਬਾਹਰ ਅੰਦਰ ਜਾਂਦਾ ਸੌ ਮਨ ਭੜਕ ਜਾਂਦਾ ਹੈਗਾ, ਮੈਂ ਤਾਂ ਤਾਂ ਕਹਿੰਦੀ ਸੀਗੀ।
ਸੱਚ ਦੱਸ ਦੇ।
ਨਾ, ਗੱਲ ਤਾਂ ਕੁਛ ਵੀ ਨਹੀਂ ਕਮਲ, ਫਿਰ ਮੈਂ ਗੱਲ ਕਰਾਂ ਵੀ ਕਿਹਦੇ ਕੋਲੇ? ਸਾਡੇ ਗੁਆਂਢ 'ਚ ਹੀ ਨੂੰਹ ਰਹਿੰਦੀ ਹੈਗੀ ਗੁਆਂਢੀਆਂ ਦੀ, ਉਹਦੇ ਕੋਲੇ ਬਾਹਲੀ ਜਾਣੀ ਆਣੀ ਹੈ।
ਅੱਛਾ।
ਇਹ ਤਾਂ ਜਣੀ ਸੱਚਾ ਜਿਹਾ ਬਣਦਾ ਵੀ ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ, ਪਰ ਅਗਲੀ ਕਹਿੰਦੀ ਵੀ ਤੇਰੇ ਨਿਆਣਾ ਨਹੀਂ ਹੁੰਦਾ, ਵੀ ਇਹ ਮੇਰੇ ਕੋਲੇ ਤਾਂ ਆਉਂਦਾ।
ਹੁਣ ਦੱਸ ਮੈਂ ਉਹਦਾ ਯਕੀਨ ਕਰਾਂ ਕਿ ਉਹਦਾ ਯਕੀਨ ਕਰਾਂ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਗੀ।
ਤੂੰ ਟੈਨਸ਼ਨ ਨਾ ਲੈ, ਮੈਂ ਹੁਣ ਆ ਗਈ ਨਾ, ਹੁਣ ਆਪਾਂ ਕਰਦੇ ਆਂ ਪਤਾ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ।
ਹੋਰ ਕਮਲ, ਐਂ ਡਰ ਲੱਗਦਾ ਕਿਤੇ ਹੋਰ ਨਾ ਮੇਰੀ ਹਿੱਕ ਤੇ ਲਿਆ ਕੇ ਬਿਠਾ ਦੇ। ਜੇ ਕਿਤੇ ਉਹਦੇ ਨਿੱਕਾ ਨਿਆਣਾ ਹੋ ਗਿਆ, ਮੇਰੀ ਤਾਂ ਜਮਾ ਜੂਨ ਕੁੱਤਿਆਂ ਵਾਲੀ ਹੋ ਜੂਗੀ।
ਤੂੰ ਘਬਰਾ ਨਾ, ਆਪਾਂ ਕਰਦੇ ਆਂ ਪਤਾ ਵੀ ਕੀ ਕਰ ਰਹੇ ਨੇ ਕੀ ਨਹੀਂ ਕਰਦੇ, ਤੂੰ ਟੈਨਸ਼ਨ ਨਾ ਲੈ।
ਟੈਨਸ਼ਨ ਤਾਂ ਹੁੰਦੀ ਹੋਏ, ਮੈਂ ਕਰ ਵੀ ਕੀ ਲਊਂ ਜੇ ਅਗਲੇ ਨੇ ਕਹਿਤਾ ਵੀ ਆਪਦੀ ਟਿੰਡ ਫੌੜੀ ਚੱਕ ਤੇ ਤੁਰ ਜਾ। ਨਾਲੇ ਬਾਪੂ ਵਿਚਾਰਾ ਕਿੰਨਾ ਕੁ ਚਿਰ ਲੱਤਾਂ ਡਾਲੂਗਾ।
ਐਵੇਂ ਕਿਵੇਂ ਕੱਢ ਦੂਗਾ? ਵਿਆਹ ਕੇ ਆਈ ਆਂ ਤੂੰ ਇਸ ਘਰੇ, ਇਸ ਘਰ ਦੀ ਹੱਕਦਾਰ ਆਂ ਤੂੰ, ਬਗਾਨੀ ਤੀਵੀਂ ਇਸ ਘਰ ਦੀ ਕੀ ਲੱਗਦੀ ਆ?
ਉਹੀ ਤਾਂ ਗੱਲ ਹੈ। ਇਹ ਤਾਂ ਬਾਪੂ ਵੀ ਕਹਿੰਦਾ ਸੀ, ਕਹਿੰਦਾ ਵੀ ਜੇ ਚੰਨੀ ਵਾਲਾ ਚਿਆਂ ਚੂੰ ਕਰੂਗਾ, ਮੈਂ ਸਾਰੀ ਜਾਇਦਾਦ ਤੇਰੇ ਨਾਂ ਕਰਾ ਦੂੰਗਾ, ਲੈ ਕੇ ਤੁਰਿਆ ਫਿਰੇ ਸੋਨੀਆ ਨੂੰ ਜਿੱਥੇ ਫਿਰਨਾ।
ਮੈਂ ਵੀ ਕਰਦੀ ਆ ਮੰਮੀ ਨਾਲ ਗੱਲ, ਕੋਈ ਨਾ ਤੂੰ ਟੈਨਸ਼ਨ ਨਾ ਲੈ, ਆਪਾਂ ਕਰਦੇ ਆਂ ਪਤਾ। ਹੁਣ ਮੈਂ ਇੱਥੇ ਹੀ ਆ।
ਚੱਲ ਵਧੀਆ ਤੂੰ ਆ ਗਈ, ਜਣੀ ਹੌਸਲਾ ਜਿਹਾ ਮਿਲ ਗਿਆ, ਆਪਦਾ ਤਾਂ ਆਪਦਾ ਹੀ ਹੁੰਦਾ ਹੈਗਾ।
ਉਹੀ ਤਾਂ ਗੱਲ ਆ, ਮੈਨੂੰ ਤਾਂ ਹੋਰ ਹੀ ਟੈਨਸ਼ਨ ਪੈ ਗਈ, ਲੈ ਦੱਸ।
ਹੋਰ ਕਿਹਦੇ ਕੋਲੇ ਢਿੱਡ ਫਰੋਲਾਂ, ਤੈਨੂੰ ਵੀ ਪਤਾ ਹੈ ਮੇਰੀ ਮਾਂ ਵਿਚਾਰੀ ਉਹ ਕੀ ਕਰੇ, ਮੈਂ ਤਾਂ ਡਰਦੀ ਉਹਦੇ ਕੋਲੇ ਵੀ ਨਹੀਂ ਕੋਈ ਗੱਲ ਕਰ ਸਕਦੀ, ਫਿਰ ਟੈਨਸ਼ਨ ਲੈਣ ਲੱਗ ਜਾਂਦੀ ਹੈਗੀ। ਚੱਲ ਕੋਈ ਨਾ, ਕਿਹੜੀਆਂ ਗੱਲਾਂ 'ਚ ਪੈ ਗਏ, ਇਹ ਤਾਂ ਚੱਲਦਾ ਹੀ ਰਹੂ। ਆ ਜਾ, ਮੈਂ ਤੈਨੂੰ ਚਾਹ ਪਾਣੀ ਪਿਆਉਣੀ ਹੈਗੀ।
ਚੱਲ ਦੀਦੀ ਆਪਾਂ ਚਾਹ ਪੀਣੇ, ਤੂੰ ਟੈਨਸ਼ਨ ਨਾ ਲਿਆ ਕਰ।
ਆ ਜਾ।
ਉਹ ਗੱਲ ਸੁਣ ਉਰੇ ਆ, ਉਹ ਖੁਸ਼ਖਬਰੀ ਦੱਸਾਂ, ਉਰੇ ਤੇ ਆ, ਖੁਸ਼ਖਬਰੀ ਦੱਸਾਂ। ਬੈਠ ਬੈਠ ਬੈਠ, ਜਲਦੀ ਬਹਿ ਜਾ, ਬਹਿ ਜਾ, ਬਹਿ ਜਾ, ਉਹ ਬਹਿ ਜਾ, ਗੱਲ ਸੁਣ ਲੈ।
ਹਾਏ ਓਏ, ਮੈਂ ਨਹੀਂ ਸੁਣਨੀ, ਮਾੜੀ ਖੁਸ਼ਖਬਰੀ ਦੇਂਗਾ ਤੂੰ।
ਕੀ ਕੀ ਹੋ ਗਿਆ?
ਤੂੰ ਬਾਗ ਗਿਆ, ਤੂੰ ਬਾਗ ਗਿਆ ਬਸ।
ਉਹ ਨਹੀਂ, ਉਹ ਗੱਲ ਸੁਣ ਲੈ, ਮੈਂ ਗੱਲ ਕਰ ਰਿਹਾ। ਮੈਂ ਕਿਹਾ ਵੀ ਕਿਹੜਾ ਚਵਾਰਾ ਨਾ, ਚਵਾਰਾ ਉਹ ਇੱਥੋਂ ਵਾਲਾ ਨਹੀਂ, ਆਪਣਾ ਸਾਡੇ ਘਰ ਵਾਲਾ।
ਹੈ ਨਹੀਂ ਇੱਥੇ। ਫਿਰ ਮੈਂ ਕੀ ਕਰਾਂ?
ਉੱਥੇ ਚੱਲ ਤੂੰ।
ਮੈਂ ਤੁਹਾਡੇ ਚਵਾਰੇ ਕਿਉਂ?
ਮੇਰੇ ਸਾਲੇ ਤੈਨੂੰ ਕਹਿ ਕੇ ਤੇ ਗਿਆ ਸੀ ਮੈਂ ਵੀ ਤੈਨੂੰ ਕਿਰਾਏ ਤੇ ਕਮਰਾ ਲੈ ਕੇ ਦਿੰਨਾ।
ਕੀ? ਹਾਂ ਫਿਰ ਮੈਂ ਕਿਰਾਏ ਤੇ ਇੱਥੇ ਰਹਿ ਤਾਂ ਰਹੀ ਹਾਂ।
ਉਹ ਇੱਥੇ ਨਹੀਂ, ਸਾਡੇ ਘਰੇ ਚੱਲ।
ਹੈਂ? ਐਸੇ ਸੁਣੀ ਜੀ ਨਿਕਲ।
ਉਹ ਸਾਡੇ ਘਰੇ ਚੱਲ ਤੂੰ।
ਖੜ ਜਾ, ਮੈਂ ਕੱਢ ਡੱਕਾ ਹੈਗਾ। ਹੁਣ ਬੋਲੀ।
ਉਹ ਮੈਂ ਕਿਹਾ ਸਾਡੇ ਘਰੇ ਚੱਲ ਤੂੰ।
ਤੇਰੇ ਘਰੇ ਮੈਂ ਚੱਲਾਂ
ਤੇ ਹੋਰ
ਤੇ ਕੀ ਬਣ ਕੇ ਲੈ ਕੇ ਜਾਏਂਗਾ ਮੈਨੂੰ? ਕੀ ਬਣਾ ਕੇ?
ਇੱਕ ਵਾਰ ਤੇ ਕਿਰਾਏਦਾਰ ਨਹੀਂ, ਉਦੋਂ ਬਾਅਦ ਘਰ ਵਾਲੀ ਬਣ ਜਾਏਗੀ।
ਕਿਰਾਏਦਾਰ ਨਹੀਂ ਮੈਂ ਬਣਾ ਹੈ, ਤੇ ਨਾਲੇ ਉਹ ਜਾਣਦੀ ਹੈ ਮੈਨੂੰ।
ਉਹ ਜਾਣਦੀ ਤਾਂ ਹੈਗੀ ਆ, ਮੇਰੇ ਦਿਮਾਗ 'ਚ ਸਕੀਮ ਆਈ ਆ, ਗੱਲ ਸਮਝਿਆ ਕਰ। ਆਪਾਂ ਚੱਲਾਂਗੇ ਸ਼ਾਮ ਜੀ ਨੂੰ, ਠੀਕ ਹੈ?
ਹੂੰ
ਬਾਪੂ ਤੇ ਕਿਹੜੇ ਦੋਨੇ ਜੀ ਹੁੰਦੇ ਆ, ਉਹ ਹੁੰਦੇ ਆ ਅੰਦਰ।
ਹੂੰ
ਤੈਨੂੰ ਬੋਝ ਕੇ ਤੈਨੂੰ ਪੌੜੀਆਂ ਚੜਾ ਦੂੰ ਇੱਕ ਵਾਰੀ, ਇੱਕ ਵਾਰੀ ਤੈਨੂੰ ਚਾਬੀ ਫੜਾ ਦੂੰ, 5-4 ਦਿਨ ਤੂੰ ਬਾਹਰ ਨਿਕਲੀ ਨਾ।
ਅੱਛਾ, ਮੈਂ ਉੱਥੇ ਮਿੱਟੀ ਮੁੱਟੀ ਹੈਗੀ ਹੈ ਜਾਂ ਮੈਂ ਟੋਏ ਪੱਟ ਪੱਟ ਕੇ ਖਾ ਲਾਂ?
ਉਹ ਸਾਰਾ ਕੁਝ ਲਿਆ ਕੇ ਦੂੰ ਤੈਨੂੰ, ਰੋਟੀ ਵੀ, ਸਾਰਾ ਕੁਝ, ਸਾਰਾ ਕੁਝ ਹੈਗਾ ਉੱਥੇ ਸਿਲੰਡਰ।
ਅੱਛਾ, ਜਿਹੜਾ ਮੈਂ ਸ਼ਾਮ ਨੂੰ ਰੋਜ਼ ਘੁੰਮ ਫਿਰ ਕੇ ਆਉਣੀ ਉਹਦਾ ਕੀ?
ਉਹ 2-4 ਦਿਨ ਨਾ ਘੁੰਮੀ।
ਕਿਉਂ, ਮੈਂ ਕਿਉਂ ਨਾ ਘੁੰਮਾਂ?
ਉਹ ਫਿਰ ਆਪਾਂ ਦੋਨੇ ਚੱਲਿਆ ਕਰਾਂ ਘੁੰਮਣਾ ਖੰਡ ਬਣ ਕੇ, 5-4 ਦਿਨ ਤੇ ਕੱਟ ਹੀ ਸਕਦੇ ਆ ਔਖੇ ਸੌਖੇ।
ਇਹ ਤੇਰੀ ਘਰ ਦੀ ਨਾ ਕਦੇ ਵੀ ਨਹੀਂ ਹੋਣ ਦਿੰਦੀ।
ਉਹ ਯਾਰ ਤੂੰ ਸਮਝਿਆ ਕਰ ਗੱਲ ਨੂੰ, ਤੂੰ ਡਰੀ ਜਾਂਦੀ ਨਾਲ ਕਹਿੰਦੀ ਮੇਰੇ ਵਰਗੇ ਦਲੇਰ ਨਹੀਂ ਕੋਈ।
ਮੈਨੂੰ ਤਾਂ ਸੱਚੀ ਇੰਨਾ ਮਤਲਬ ਐ ਮਨ ਨੂੰ ਹੋ ਗਿਆ ਸੀ ਵੀ ਖੁਸ਼ਖਬਰੀ ਦੇ ਰਿਹਾ ਵੀ ਮੈਨੂੰ ਤੇਰੀ ਘਰ ਦੀ ਬਣਾ ਕੇ ਲੈ ਕੇ ਜਾਊਂਗਾ, ਪਰ ਆਹ ਨਹੀਂ ਪਤਾ ਸੀ ਮੈਨੂੰ ਨੌਕਰਾਣੀ ਬਣਾ ਕੇ ਲੈ ਕੇ ਜਾਏਂਗਾ ਤੂੰ।
ਉਹ ਨਹੀਂ ਯਾਰ, ਹੌਲੀ ਹੌਲੀ ਸਮਝਿਆ ਕਰ, ਹੌਲੀ ਹੌਲੀ ਯਾਰ ਸਮਝ ਲਿਆ ਕਰ ਗੱਲ ਨੂੰ, ਹੌਲੀ ਹੌਲੀ ਸਾਰਾ ਕੁਝ ਹੋ ਜਾਂਦਾ ਹੈ। ਕਹਿੰਦੇ ਤੱਤੀ ਖੀਰ ਖਾਦੇ ਮੂੰਹ ਮੱਚ ਜਾਂਦਾ ਹੁੰਦਾ ਹੈ, ਆਰਾਮ ਦੇ।
ਹਾਂ ਫਿਰ ਉਹ ਤੂੰ ਖਾਂਦਾ ਨਾ, ਮੈਂ ਨਹੀਂ ਖਾਂਦੀ, ਮੈਂ ਤਾਂ ਠੰਡੀ ਖਾਂਦੀ ਹੁੰਨੀ ਆ।
ਤਾਂ ਹੀ ਤਾਂ ਕਹਿਣਾ ਮੈਂ ਵੀ ਆਰਾਮਦਾਰੀ ਨਾਲ ਚੱਲੀ, 5-4 ਦਿਨ ਤੂੰ ਅੰਦਰ ਰਹੀਂ, ਇੰਨੇ ਨਾਲ ਆਪਾਂ ਲਿਖਤ ਲਿਖਾ ਕਰਾ ਲਾਂਗੇ ਵੀ ਐਂ ਕਰਕੇ।
ਤੇ ਫਿਰ ਹੁਣ ਹੀ ਕਰਾ ਲਾ, ਮੈਨੂੰ ਕਮਰੇ 'ਚ ਕਿਉਂ ਤਾੜੇਗਾ?
ਉਹ ਫਿਰ ਐਂ ਥੋੜੀ ਤੈਨੂੰ ਵੜਨ ਦੇਣਗੇ, ਐ ਨਹੀਂ ਵੜਨ ਦਿੰਦੇ ਬਾਪੂ ਛਿੱਤਰ।
ਮੈਂ ਕਿਉਂ ਬਾਪੂਆਂ ਦੇ ਚਿੱਤਰ ਕਿਉਂ ਮਾਰੂਗਾ ਤੂੰ?
ਨਾ ਨਾ, ਉਹ ਬਾਪੂ ਮਾਰੂਗਾ ਉਹ ਕੌਣ?
ਕਹਿ ਕਹਿ ਦੇ ਫਿਰ ਉਹਨਾਂ ਨੂੰ, ਕਹਿ ਦੇ।
ਉਹ ਯਾਰ ਤੂੰ ਗੱਲ ਸਮਝਿਆ ਕਰ, ਸਮਝ ਲਿਆ ਕਰ ਯਾਰ, ਤੂੰ ਮੋਟੇ ਦਿਮਾਗ ਦੀ ਕਿਉਂ ਆ?
ਅੱਛਾ, ਹੁਣ ਮੈਂ ਮੋਟੇ ਦਿਮਾਗ ਦੀ ਹੋ ਗਈ,
ਉਹ ਐਵੇਂ ਨਹੀਂ ਕਹਿੰਦਾ ਪਿਆ ਯਾਰ।
ਉਦੋਂ ਮੈਂ ਪਤਲੇ ਦਿਮਾਗ ਦੀ ਸੀ।
ਉਹ ਨਾਲ ਤੈਨੂੰ ਮੈਂ ਘਰੇ ਲੈ ਕੇ ਆਉਣਾ ਮੇਰੇ ਸਾਲਿਆਂ ਦੀ ਏ। ਉਹ ਰੋਨੀ ਕਿਉਂ ਆ ਯਾਰ, ਮੇਰਾ ਵੀ ਦਿਲ ਪਤਲਾ ਆ ਯਾਰ, ਗੱਲ ਸਮਝਿਆ ਕਰ ਯਾਰ।
ਮੇਰਾ ਕਿਹੜਾ ਮੋਟਾ ਗਾ, ਮੇਰਾ ਵੀ ਤਾਂ ਪਤਲਾ ਹੀ ਆ।
ਹਾਂ ਪਰ ਗੱਲ ਨੂੰ ਸਮਝਿਆ ਕਰ, ਮੈਂ ਤੈਨੂੰ ਬੋਝ ਕੇ ਦਿਨ ਲੈ ਜਾਊਂਗਾ, ਤੂੰ ਆਪਦੇ ਕੱਪੜੇ ਕੁਪੜੇ ਤਿਆਰ ਕਰ, ਸਮਝਦੀ ਗੱਲ? ਤੂੰ ਕੱਪੜੇ ਕੁਪੜੇ ਤਿਆਰ ਕਰ, ਆਪਾਂ ਬੋਝ ਕੇ ਦਿਨ ਚੱਲਦੇ ਆਂ। ਤੇ ਤੂੰ ਚਵਾਰੇ 'ਚ ਬਹਿ ਜੀ, ਇੱਕ ਵਾਰ ਸਫਾਈ ਸਫੂਈ ਕਰ ਲਈ ਮਾੜੀ ਮੋਟੀ।
ਕਿਉਂ, ਮੈਂ ਕਿਉਂ ਕਰੂੰਗੀ ਸਫਾਈ? ਆਪ ਹੀ ਕਰਕੇ ਦੇ।
ਉਹ ਯਾਰ ਕਮਾਲ ਕਰੀ ਜਾਂਦੀ, ਹੁਣ ਤੂੰ ਘਰ ਦੀ ਸਫਾਈ ਤੇ ਕਰਦੀ ਐ, ਉਹ ਪਤਾ ਲੱਗ ਜੂ।
ਹਾਂ ਫਿਰ ਤੇਰੇ ਘਰ ਦੀ ਕਿਉਂ ਕਰੂੰਗੀ? ਉਹ ਵੀ ਉਹ ਮਹਾਰਾਣੀ ਨੂੰ ਕਹਿ ਹਾਂ ਵੀ ਸਫਾਈ ਕਰਕੇ ਦੇ।
ਉਹ ਯਾਰ ਉਹ ਪੁੱਛੂਗੀ, 100 ਸਵਾਲ ਪੁੱਛੂ, ਕੌਣ ਆਉਂਦੀ, ਕਿਹੜੀ ਕਿਹੜੀ ਐ, ਮੈਨੂੰ ਦੱਸ ਕੌਣ ਮਿਲਾ ਮੈਨੂੰ, ਸੌ ਕੁਛ ਗੱਲ ਕਰੂਗੀ। ਤੂੰ ਸਮਝਿਆ ਕਰ। ਹੁਣ ਮੈਂ ਤੀਰ ਤੁੱਕਾ ਲਾ ਕੇ ਆਇਆ ਮੈਂ, ਉਹ ਪੁੱਛਦੀ ਕਿਹੜੀ ਐ, ਮੈਂ ਉਹ ਗੋਲ ਮੋਲ ਗੱਲ ਕਰਕੇ ਆਇਆ।
ਫਿਰ?
ਫੇਰ ਕੀ ਕਦੇ 5000 ਨਾਲ ਹੋਊ ਕੀ? ਮੈਂ ਕਿਹੜਾ ਹੁਣ ਦੱਸਿਆ ਵੀ ਨਾ ਰੱਖ ਕਰਾ, ਉਹ ਤਾਂ ਐਂ ਕਹਿੰਦੀ ਐ।
ਅੱਛਾ।
ਮੈਂ ਕਿਹਾ 5000 ਰੁਪਏ ਬਣਦਾ ਆਪਾਂ ਨੂੰ।
ਬਈ ਮੈਨੂੰ ਨਾ ਕੱਲ ਨੂੰ ਕਹੀਂ 5000 ਰੁਪਏ ਦੇ, ਮੈਂ ਕਿੱਥੋਂ ਦੇ ਦੂੰਗੀ?
ਉਹ ਯਾਰ ਮੇਰੇ ਸਾਲੇ ਦੇ ਅੱਗੇ ਤੂੰ ਹੀ ਦਿੰਦੀ ਐ ਪੈਸੇ, ਪੈਸੇ ਤਾਂ ਮੈਂ ਹੀ ਦਿੰਦਾ, ਉਹੀ ਮੇਰੇ ਬਚਣਗੇ 5000।
ਨਹੀਂ ਤੇ ਹਾਂ ਉਹ ਤੇਰੀ ਘਰ ਦੇ ਤਾਂ ਮੰਗੂਗੀ ਪੈਸੇ ਦੇ।
ਉਹ ਮੈਂ ਆਪ ਹੀ ਦਊਂਗਾ ਯਾਰ, ਉਹਦੀ ਨਾ ਫਿਕਰ ਕਰ, ਪਤਾ ਹੀ ਲੱਗ ਜਾਣਾ ਉਦੋਂ ਬਾਅਦ ਉਹਨਾਂ ਨੂੰ ਯਾਰ।
ਅੱਛਾ, ਆਪਾਂ ਫਿਰ ਦੱਸ ਦਾਂਗੇ ਉਹਨਾਂ ਨੂੰ।
ਕਿਵੇਂ ਕਰੀ ਯਾਰ, ਉਹ ਦੱਸ ਦੂੰਗਾ, ਹੌਸਲਾ ਵੀ ਰੱਖੀਦਾ ਹੁੰਦਾ।
ਹੈਂ? ਚੱਲ ਠੀਕ ਆ, ਫਿਰ ਮੈਂ ਪੈਕਿੰਗ ਕਰਦੀ ਆ ਕੱਪੜਿਆਂ ਦੀ।
ਹਾਂ ਤੂੰ ਪੈਕਿੰਗ ਕਰ।
ਮੇਰੀ ਗੱਲ ਸੁਣ ਲਾ, ਜੇ ਇੱਕ ਦਿਨ ਰਹਿ ਲੂੰ, ਦੋ ਦਿਨ ਰਹਿ ਲੂੰ ਕਮਰੇ ਦੇ ਵਿੱਚ, ਤੀਜੇ ਦਿਨ ਜੇ ਮੈਨੂੰ ਬਾਹਰ ਨਾ ਕੱਢਿਆ ਨਾ, ਚੀਕਾਂ ਮਾਰ ਮਾਰ ਕੇ ਰੋਲਾ ਪਾ ਪਾ ਕੇ ਕਹੂੰਗੀ ਚੰਨੀ ਦੀ ਘਰ ਦੀ ਆ ਮੈਂ।
ਉਹ ਯਾਰ ਤੂੰ ਸਮਝਿਆ ਕਰ ਗੱਲ, ਮੈਂ ਹੀ ਰਿਹਾ ਕਰੂੰ ਤੇਰੇ ਕੋਲ ਉੱਥੇ, ਉਹ ਨਾਲ ਕਿੱਥੇ ਮੈਨੂੰ ਇੰਨੇ ਦੂਰੋਂ ਆਉਣਾ ਪੈਂਦਾ, ਕਿੱਥੇ ਚਵਾਰੇ ਚੁੱਪ ਕਰਕੇ।
ਚੱਲ ਠੀਕ ਆ, ਤੂੰ ਜਾ ਹੁਣ, ਮੈਂ ਪੈਕਿੰਗ ਕਰਦੀ ਆ, ਤੈਨੂੰ ਫੋਨ ਕਰਦੀ ਆ, ਤੂੰ ਆ ਜੀ।
ਅੱਛਾ ਹਨੇਰਾ ਜਿਹਾ ਹੋ ਜਾਣ ਦੇ, ਪਹਿਲੀ ਨਾ ਫੋਨ ਕਰੀ ਜਾਂ।
ਹਾਂ ਹਨੇਰਾ ਹੋ ਲੈਣ ਦੇ। ਚੰਗਾ
ਚੱਲ ਠੀਕ ਹੈ,
ਜਾ ਹੁਣ।
ਜੀਤ ਕਰਦਾ ਨਹੀਂ ਪਿਆ ਮੇਰਾ ਜਾਨ ਨੂੰ।
ਓ ਜਾ।
ਚੱਲ ਠੀਕ ਆ।
ਹੂੰ।
ਮੇਰੇ ਤਾਂ ਖਾਬ ਪੂਰੇ ਹੋ ਗਏ ਹੁਣ। Thank you ਰੱਬਾ। ਚੱਲ ਆਪਣੀ ਨੀ ਨੌ ਘਰ ਦੀ ਕਿਰਾਏਦਾਰ ਨਹੀਂ ਬਣ ਕੇ ਵਗ ਜੂੰਗੀ, ਇੰਨੇ ਤਾਂ ਅਪਣਾ ਲੂਗਾ ਮੈਨੂੰ। Thank you ਰੱਬਾ।
ਤੁਸੀਂ ਪਾਣੀ ਲਿਆਵਾਂ?
ਨਾ ਪੁੱਤ, ਬਸ ਪਾਣੀ ਦਾ ਬਸ।
ਅੱਛਾ ਬਾਪੂ ਜੀ, ਤੁਹਾਡੀ ਚੰਨੀ ਨਾਲ ਕੋਈ ਗੱਲ ਹੋਈ ਹੈ?
ਨਾ ਪੁੱਤ, ਹਜੇ ਤਾਂ ਨਹੀਂ ਹੋਈ ਗੱਲ। ਕੀ ਗੱਲ ਹੋ ਗਈ?
ਬਾਪੂ ਜੀ, ਉਹ ਕੋਈ ਕਿਰਾਏਦਾਰ ਕਹਿੰਦਾ ਸੀ, ਕਹਿੰਦਾ ਮਿਲਿਆਗਾ ਵੀ ਉੱਪਰਲਾ ਚਵਾਰਾ ਕਿਰਾਏ ਤੇ ਦੇਣਾਗਾ।
ਪੁੱਤ ਦੇਖ ਲਓ, ਮੇਰੇ ਹਿਸਾਬ 'ਚ ਤਾਂ ਲੋਟ ਹੁੰਦਾ ਹੀ ਵਿੱਚ, ਤੈਨੂੰ ਪਤਾ ਹੀ ਆ, ਗੱਲ ਜੀ ਬਣਨੀ ਨਹੀਂ ਮੁੜ ਕੇ।
ਮੈਂ ਤਾਂ ਆਪ ਨੀ ਬਾਪੂ ਜੀ ਦੇ ਕੇ ਖੁਸ਼ ਕਿਰਾਏ ਤੇ ਕਮਰਾ।
ਦੇਖ ਪੁੱਤ, ਭਾਵੇਂ ਮੈਂ ਬੈਠਾ ਘਰੇ, ਚੱਲ ਫਿਰ ਵੀ ਤੂੰ ਮੈਨੂੰ ਪੁੱਛਿਆ ਸ਼ਾਬਾਸ਼ ਤੇਰੇ, ਪਰ ਅਸਲ ਮਰਜ਼ੀ ਤਾਂ ਪੁੱਤ ਤੇਰੀ ਆ, ਜਿਵੇਂ ਤੈਨੂੰ ਲੋਟ ਲੱਗਦਾ ਤੂੰ ਉਵੇਂ ਕਰ ਲਾ। ਜਿੱਥੇ ਤੱਕ ਮੇਰਾ ਐਡ ਗਿਆ, ਮੇਰਾ ਐਡ ਤਾਂ ਇਹੀ ਕਹਿੰਦਾ ਜੇ ਵਿੱਚ ਰਹਿਣਗੇ, ਕੱਲ੍ਹ ਨੂੰ ਬੰਦੇ ਨੇ ਕਿਸੇ ਟਾਈਮ ਆਉਣਾ, ਕਿਸੇ ਟਾਈਮ ਜਾਣਾ, ਤੇ ਆਪਾਂ ਗੇਟ ਲਾ ਦਾਂਗੇ, ਅਗਲਾ ਬੋਲ ਮਾਰੀ ਜਾਇਆ ਕਰੂਗਾ। ਤੇ ਐਸ ਲੋਟ ਤਾਂ ਕਹਿਣਾ ਵੀ ਲੋਟ ਜਿਹਾ ਨਹੀਂ ਹੁੰਦਾ। ਬਾਕੀ ਸਿਰ ਤੂੰ ਪੁੱਤ ਦੇਖ ਲੈ ਜਿਵੇਂ ਤੇਰੇ ਹਿਸਾਬ ਚ ਆਉਂਦਾ ਵੀ ਪਰਮਾਤਮਾ ਦਾ ਤਾਂ ਤੈਨੂੰ ਪਤਾ ਆਪਣੇ ਕੋਲ ਸਾਰਾ ਕੁਛ ਆ, ਘਰ ਬਾਰ ਆਪਾਂ ਨੂੰ ਲੋਟ ਆ। ਉਹ ਤਾਂ ਫੇਰ ਹੁੰਦਾ ਜੇ ਆਪਣੀ ਕੋਈ ਮਜਬੂਰੀ ਹੋਵੇ। ਮੰਨ ਕੇ ਚੱਲ ਆਪਾਂ ਇੱਥੇ ਪੈ ਗਏ ਤੇ ਉਹਨਾਂ ਦਾ ਬੰਦਾ ਤਾਂ ਕੱਲ੍ਹ ਨੂੰ 10 ਵਜੇ ਆਊਗਾ ਜਾਂ 11 ਵਜੇ ਆਵੇ, ਫਿਰ ਆਪਣਾ ਕਿਵੇਂ ਲੋਟ ਬੈਠੂਗਾ?
ਬਾਪੂ ਜੀ, ਮੈਂ ਤਾਂ ਊਂ ਵੀ ਕਿਹਾ ਸੀ ਵੀ ਆਪਣੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈਗਾ। ਮੈਂ ਤਾਂ ਚੰਨੀ ਨੂੰ ਕਿਹਾ ਸੀ ਵੀ ਆਪਾਂ ਨੀ ਕਿਰਾਏ ਤੇ ਦੇਣਾ, ਨਾਲੇ ਆਪਾਂ ਕੀ ਜਾਣਦੇ ਆ, ਕੱਲ ਨੂੰ ਕਿਰਾਏਦਾਰ ਇੱਥੇ ਉਹੀ ਗੱਲ ਹੱਕ ਜਮਾ ਕੇ ਬਹਿ ਗਿਆ, ਨਾ ਨਿਕਲਿਆ, ਫਿਰ ਕੀ ਕਰ ਲਾਂਗੇ? ਨਾਲੇ ਜਾਣਦੇ ਨਹੀਂ, ਪਤਾ ਨਹੀਂ ਕਿਸੇ ਭਈਏ ਨੂੰ ਲਗਾਇਆ ਕੇ ਬਿਠਾਊਗਾ ਕਿ ਕਿਹੇ ਜੇ ਨੂੰ। ਮੈਨੂੰ ਤਾਂ ਐ ਸੀ ਵੀ ਤੁਹਾਡੇ ਨਾਲ ਕੋਈ ਗੱਲ ਕੀਤੀ ਹੋਣੀ।
ਨਾ ਪੁੱਤ, ਮੈਂ ਤਾਂ ਇਸ ਵਿਸ਼ੇ ਤੇ ਰਾਜ਼ੀ ਨਹੀਂ ਗਾ। ਬਾਕੀ ਸਿਰ ਚੱਲੂ ਦਾ ਤੈਨੂੰ ਮੈਂ ਪਹਿਲਾਂ ਵੀ ਦੱਸਤਾ, ਚੱਲੂ ਦਾ ਤੇਰੀ। ਇਹ ਕੰਮ ਲੋਟ ਨਹੀਂ ਹੁੰਦੇ। ਜੇ ਇੱਥੇ ਆ ਕੇ ਬੈਠ ਵੀ ਗਏ ਉਹ ਤੇ ਕੱਲ੍ਹ ਨੂੰ ਅਗਲੇ ਦਾ ਕੀ ਕੰਮ ਕਰਦਾ ਹੋਊਗਾ। ਅੱਜ ਕੱਲ੍ਹ ਤੈਨੂੰ ਪਤਾ ਨਸ਼ੇ ਦਾ ਕੰਮ ਚੱਲੀ ਜਾਂਦਾ, ਜੇ ਕੁਦਰਤੀ ਬੰਦਾ ਨਸ਼ੇ ਵਾਲਾ ਹੋਇਆ ਆਪਾਂ ਨੂੰ ਤਾਂ ਦਿੱਕਤ ਆ ਜਾਊਗੀ, ਤੇ ਬਾਅਦ ਚ ਅਗਲਾ ਕਹੂਗਾ ਅਸੀਂ ਤਾਂ ਉੱਠਦੇ ਨਹੀਂ, 2 ਮਹੀਨੇ ਬੈਠਾਂਗੇ, ਮਹੀਨਾ ਬੈਠਾਂਗੇ, ਫਿਰ ਐਵੇਂ ਕਲੇਸ਼ ਪਊਗਾ। ਮੈਂ ਦੇਖਿਆ ਪੁੱਤ, ਇੱਥੇ ਗੁਆਂਢ 'ਚ ਕੋਈ ਆ ਕੇ ਬਹਿ ਗਿਆ ਸੀਗਾ ਤੇ ਉਹ ਨਸ਼ੇ ਦਾ ਕੰਮ ਕਰਦੇ ਸੀਗੇ, ਉਹਨਾਂ ਤੋਂ ਉਠਾਇਆ ਨਹੀਂ, ਸਾਰਾ ਪਿੰਡ ਇਕੱਠਾ ਹੋ ਕੇ ਫੇਰ ਕੱਢੇ ਸੀਗੇ।
ਉਹੀ ਤਾਂ ਗੱਲ ਆ ਬਾਪੂ ਜੀ, ਹੁਣ ਕਿਰਾਏਦਾਰ ਵੀ ਅਗਲਾ ਇਕੱਠੇ 6-6 ਮਹੀਨਿਆਂ ਦਾ ਟਾਈਮ ਮੰਗ ਲੈਂਦੇ ਹੈਗੇ ਵੀ ਚਲੋ ਕੋਈ ਨਾ ਅਸੀਂ ਘਰ ਖਾਲੀ ਕਰ ਦਾਂਗੇ, ਸਾਨੂੰ 6 ਮਹੀਨਿਆਂ ਦਾ ਟਾਈਮ ਦੇਵੋ। 6 ਮਹੀਨਿਆਂ ਤਾਂ ਬਾਪੂ ਜੀ ਕੁਛ ਤੋਂ ਕੁਛ ਹੋ ਜਾਂਦਾ ਹੈ।
ਉਹ ਤਾਂ ਠੀਕ ਹੈ ਪੁੱਤ, ਤੇਰੀ ਗੱਲ ਤਾਂ ਮੈਂ ਸਮਝਦਾ ਗਾ। ਬਸ ਤੂੰ ਉਹਨੂੰ ਕਹਿ ਦੀ, ਦੇਖ ਭਾਈ ਆ ਅਸੀਂ ਤਾਂ ਨਹੀਂ ਬੈਠਣ ਦਿੰਦੇ ਆਪਦਾ ਘਰੇ, ਸਾਰਾ ਕੁਝ ਠੀਕ ਹੈ, ਫਿਰ ਉਹਦੇ ਨਾਲ ਆਪਾਂ ਨੂੰ ਕੀ ਹੋ ਜਾਊਗਾ ਤੇ ਕਿਰਾਏ ਨਾਲ?
ਮੈਨੂੰ ਕਹਿੰਦਾ ਬਾਪੂ ਜੀ, ਤੈਨੂੰ ਕੀ ਪਤਾ, ਤੂੰ ਤਾਂ ਆਪਦੀ ਭਕਾਈ ਮਾਰੀ ਜਾਂਦੀ ਆ, 5000 ਮਹੀਨੇ ਦਾ ਆਇਆ ਕਰੂ, 5000 ਕਿੱਥੋਂ ਬਣਦਾ? ਬਾਪੂ ਜੀ ਤੁਹਾਨੂੰ ਪਤਾ ਹੈ, ਮੇਰੀ ਤਾਂ ਉਹ ਨਾ ਸੁਣਦਾ ਹੈ। ਜੇ ਤੁਹਾਡੀ ਮੰਨਦਾ ਤਾਂ ਤੁਸੀਂ ਦੇਖ ਲਿਓ, ਨਹੀਂ ਤਾਂ ਫਿਰ ਉਹ ਬੰਝ ਗੱਡੂਗਾ ਹੀ।
ਐਂ ਕਿਵੇਂ ਕੱਢੂਗਾ ਪੁੱਤ, ਕਮਾਲ ਕਰੀ ਜਾਂਦੇ ਆ। ਕੱਲ੍ਹ ਨੂੰ ਚੱਕ ਕੇ ਨਾ ਕੋਈ ਸਮਾਨ ਧਰ ਦਿਆਂਗੇ ਤਾਂ ਹਾਂ ਉੱਥੇ ਲੋੜ ਹੀ ਨਹੀਂ। ਬਸ ਹੁਣ ਜਿੰਦਾ ਲਾ ਦੇ ਕਮਰੇ ਨੂੰ, ਕਹਿੰਦੇ ਬਾਪੂ ਨੇ ਕਹਿਤਾ ਕਿਸੇ ਨੂੰ ਦੇਣਾ ਹੀ ਨਹੀਂ, ਕਹਿੰਦੇ ਮੈਂ ਕੱਲ੍ਹ ਨੂੰ ਘਰੋਂ ਕੱਢ ਦੂੰਗਾ, ਘਰ ਬਾਰ ਮੇਰੇ ਨਾਲ, ਉਹ ਆਪਾਂ ਨੂੰ ਕਿਵੇਂ ਕਰ ਦੂੰਗਾ?
ਚਲੋ
ਤੇ ਬਾਪੂ ਕਹਿੰਦਾ ਨਹੀਂ ਦੇਣਾ, ਬਸ ਬਾਪੂ ਨੇ ਕਹਿਤਾ। ਫਿਰ ਮੈਂ ਬਾਪੂ ਨੂੰ ਪੁੱਛਿਆ ਸੀ ਕੱਲ੍ਹ ਵੀ ਬਾਪੂ ਤਾਂ ਹਾਂ ਮਕਾਨ ਦੇਣਾ ਕਿਰਾਏ ਤੋਂ, ਕਹਿੰਦਾ ਨਹੀਂ ਦੇਣਾ।
ਚਲੋ ਠੀਕ ਆ ਬਾਪੂ ਜੀ, ਮੈਂ ਕਹਿ ਦੂੰ ਜਦੋਂ ਆਉਂਦੇ ਹੈਗੇ।
ਹਾਂ।
ਹੁਣੀ ਗਏ ਹੈਗੇ ਊਂ ਤਾਂ, ਹੁਣ ਮੈਨੂੰ ਤਾਂ ਐ ਸੀ ਵੀ ਕੀ ਆ ਤੁਹਾਡੇ ਨਾਲ ਗੱਲਬਾਤ ਕੀਤੀ ਹੋਊ ਕੋਈ।
ਨਾ ਪੁੱਤ, ਖੁੱਲਾ ਪਿਆ, ਜਦੋਂ ਮਰਜ਼ੀ ਆ ਕਦੋਂ ਜਾ। ਜਦੋਂ ਬੰਦੇ ਆ ਗਏ, ਆਪਾਂ ਤਾਂ ਤਾਹਾਂ ਨਹੀਂ ਜਾਣ ਜੋਗਰੇ ਰਹਿਣੇ। ਹੁਣ ਮੂਹਰੇ ਸਿਆਲ ਆ ਗਿਆ, ਹੁਣ ਆਪਾਂ ਕੀ ਕਰਾਂਗੇ?
ਹੋਰ ਬਾਪੂ ਜੀ, ਨਾਲੇ ਊਂ ਵੀ ਨਾਲੇ ਆਪਾਂ ਨੂੰ ਕਿਤੇ ਕਹੇ ਜਿਹੇ ਬੰਦੇ, ਕਦੇ ਤੁਸੀਂ ਵੀ ਨਹੀਂ ਘਰੇ ਹੁੰਦੇ, ਆਪ ਵੀ ਨਹੀਂ ਇਹ ਘਰੇ ਹੁੰਦੇ। ਮੈਂ ਕੱਲੀ ਬਾਹਰ ਲਾ ਕੇ ਆਰਾਮ ਨਾਲ ਤੁਰੀ ਫਿਰਦੀ ਆਂਗੀ, ਬਗਾਨੇ ਬੰਦਿਆਂ ਦੇ ਵਿੱਚ ਮੈਨੂੰ ਵੀ ਔਖਾ ਹੈਗਾ।
ਨਾ ਪੁੱਤ, ਉਹਨੂੰ ਮੈਂ ਤਾਂ ਜਵਾਕਾਂ ਦੀ ਗੱਲ, ਉਹਦਾ ਕੱਲਾ 5000 ਦੇਖੀ ਜਾਂਦਾ, ਬਾਹਲਾ ਕੁਝ ਦੇਖਣਾ ਪੈਂਦਾ ਹੈਗਾ। ਕੱਲਾ ਪੈਸਾ ਨਹੀਂ ਕੰਮ ਕਰ ਦਿੰਦਾ ਪੁੱਤ। ਬਾਅਦ ਚ ਅਗਲਾ ਮੇਰੇ ਮੂੰਹ ਚ ਉਂਗਲਾਂ ਦੇਊਗਾ, ਤੂੰ ਤਾਂ ਸਿਆਣਾ ਬੈਣਾ ਸੀ ਘਰੇ ਵੀ ਤੇਰੀ ਮੰਨੀ ਵੀ ਨਾ ਉਹਨੇ।
ਉਹੀ ਤਾਂ ਗੱਲ ਆ ਬਾਪੂ ਜੀ, ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋਇਆ ਪਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਦਿਨ ਪਰ ਦਿਨ ਸਮਝ ਜਵਾਕਾਂ ਵਾਲੀਆਂ ਗੱਲਾਂ ਕਰਦਾ ਫਿਰਦਾ ਹੈਗਾ। ਵੀ ਹੁਣ ਬੰਦਾ ਹੋਵੇ ਕੇਰਾਂ ਸਮਝਾਏ ਤਾਂ ਸਮਝ ਲੈਂਦਾ ਹੈਗਾ। ਮੈਂ ਇੰਨੀ ਵਾਰ ਕਿਹਾ ਵੀ ਨਾਲੇ ਬਾਪੂ ਤੋਂ ਪੁੱਛੇ ਬਿਨਾਂ ਕੋਈ ਕੰਮ ਨਾ ਕਰਿਆ ਕਰ, ਫਿਰ ਵੀ ਆਪਦੀਆਂ ਹੀ ਪਕਾਉਂਦਾ ਹੈਗਾ।
ਤੇ ਫਿਰ ਆਹੀ ਤਾਂ ਦੁੱਖ ਆਉਂਦਾ, ਹੋਰ ਕਾਹਦਾ ਦੁੱਖ ਆਉਂਦਾ? ਜਦੋਂ ਇਹ ਮਾੜਾ ਮੋਟਾ ਉਹ ਕਰਨ ਲੱਗ ਜਾਣ ਨਾ, ਆਪਦੀਆਂ ਮਰਜ਼ੀਆਂ ਕਰਨ ਲੱਗ ਜਾਂਦੇ ਆ, ਮੁੜ ਕੇ ਮਾਂ ਪਿਓ ਨੂੰ ਤਾਂ ਭੁੱਲ ਹੀ ਜਾਂਦੇ ਆ ਵੀ ਮਾਂ ਪਿਓ ਸਾਡੀ ਚੀਜ਼ ਕੀ ਆ। ਨਾਲੇ ਇਹਨਾਂ ਵਾਸਤੇ ਇੰਨਾ ਕੁਛ ਕਰਿਆਗਾ, ਇਹਨਾਂ ਦੇ ਕੋਈ ਯਾਦ ਨਹੀਂ ਰਹਿੰਦਾ। ਬਾਅਦ ਚ ਤਾਂ ਅਗਲਾ ਐਂ ਕਹਿੰਦਾ ਤੂੰ ਕੀਤਾ ਕੀ ਆ, ਵੀ ਐਂ ਨਹੀਂ ਪਤਾ ਵੀ ਪਾਲ ਪਲੋਸ ਕੇ ਐਡਾ ਤੇ ਕਿਵੇਂ ਕੀਤਾਗਾ। ਜਦੋਂ ਬਾਅਦ ਆਪਦੇ ਔਲਾਦ ਹੁੰਦੇ ਨੇ, ਫਿਰ ਬੰਦੇ ਨੂੰ ਪਤਾ ਲੱਗਦਾ ਆ ਇਹਨਾਂ ਦੇ ਜਵਾਕਾਂ ਦੇ ਡਾਇਪਰ ਜਿਹੇ ਨਹੀਂ ਪੂਰੇ ਹੁੰਦੇ।
ਉਹੀ ਤਾਂ ਗੱਲ ਆ ਬਾਪੂ ਜੀ। ਨਾਲੇ ਬਾਪੂ ਜੀ, ਤੁਹਾਨੂੰ ਪਤਾ ਹੈ, ਮੇਰੀ ਮਾਸੀ ਜੀ ਦੀ ਕੁੜੀ ਆਈ ਹੋਈ ਆ, ਉਹਦੇ ਬਠਿੰਡੇ ਪੇਪਰ ਸੀਗੇ। ਮੈਂ ਤੁਹਾਨੂੰ ਦੱਸਣਾ ਸੀਗਾ, ਭੁੱਲ ਗਈ। ਮੈਂ ਉਹਨੂੰ ਐਂ ਕਹਿਤਾ ਵੀ ਆਪਣੇ ਇੱਥੇ ਹੀ ਰਹਿ ਪਵੇ ਜਿੰਨੇ ਦਿਨ ਪੇਪਰ ਨੇ। ਤੁਹਾਨੂੰ ਤਾਂ ਨਹੀਂ ਕੋਈ ਇਤਰਾਜ਼?
ਲੈ ਵਾਹ, ਪਤਾ ਆਪਣੀ ਰਿਸ਼ਤੇਦਾਰੀ ਹੈ, ਜੇ ਆਪਣੇ ਕੋਲੇ ਰਹੂ ਫਿਰ ਕਿਹਦੇ ਕੋਲੇ ਰਹੂਗੀ?
ਹੋਰ ਜੇ ਬਾਪੂ ਜੀ, ਮੈਨੂੰ ਵੀ ਐਂ ਹੋ ਗਿਆ ਵੀ ਚੱਲ ਨਾਲੇ 4 ਦਿਨ ਮੇਰਾ ਮਨ ਹੋਰ ਹੋ ਜਾਊਗਾ, ਨਾਲੇ ਉਹ ਜਵਾਕੜੀ ਕਿੱਥੇ ਪੀਜੀਆਂ 'ਚ ਧੱਕੇ ਖਾਊਗੀ।
ਨਾ ਪੁੱਤ, ਜੇ ਇੱਥੇ ਉਹਨੂੰ ਨੇੜੇ ਪੈਂਦਾ, ਉਹਨੂੰ ਕਹਿੰਦਾ ਇੱਥੇ ਹੀ ਆ ਜਾ ਕਰ ਪੜ੍ਹ ਕੇ, ਨਾਲੇ ਤੇਰਾ ਮਨ ਲੱਗਿਆ ਰਿਹਾ ਕਰੂਗਾ।
ਹੁਣ ਤਾਂ ਬਾਪੂ ਜੀ ਮੈਂ ਕਹਿਤਾ ਸੀ, ਪਰ ਫਿਰ ਵੀ ਮੇਰਾ ਕੇਰਾ ਫਰਜ਼ ਬਣਦਾ ਸੀ ਤੁਹਾਨੂੰ ਦੱਸਣਾ, ਹਨਾ।
ਨਾ ਪੁੱਤ, ਉਹ ਤਾਂ ਆਪਣੇ ਰਿਸ਼ਤੇਦਾਰ ਆ, ਰਿਸ਼ਤੇਦਾਰਾਂ ਦਾ ਆਪਣਾ ਫਰਜ਼ ਬਣਦਾ, ਉਹਨਾਂ ਨੇੜੇ ਪੈਂਦਾ, ਫਿਰ ਰਿਸ਼ਤੇਦਾਰੀ ਆਹੀ ਕੰਮ ਆਉਂਦੀ ਹੈ। ਜੇ ਅੱਜ ਆਪਾਂ ਨੂੰ ਜਵਾਬ ਦੇ ਦਿਆਂਗੇ ਤੇ ਕੱਲ ਨੂੰ ਜੇ ਆਪਾਂ ਨੂੰ ਲੋੜ ਪੈਗੀ, ਫਿਰ ਰਿਸ਼ਤੇਦਾਰੀ ਕਾਹਦੀ ਆ? ਫਿਰ ਕੱਲ ਨੂੰ ਅਗਲਾ ਵੀ ਕਹਿ ਦੂਗਾ। ਜੇ ਅੱਜ ਆਪਾਂ ਨੂੰ ਵਕਤ ਲੰਘਾਵਾਂਗੇ, ਇਹ ਵਕਤ ਹੀ ਹੁੰਦਾ ਪੁੱਤ ਇੱਕ ਤਰ੍ਹਾਂ ਦਾ। ਜੇ ਕੁੱਤੇ ਵਿਚਾਰੀ ਉੱਧਰ ਧੱਕੇ ਖਾਂਦੀ ਫਿਰੂ, ਪਿੰਡ ਜਾਣਾ ਪਊ ਚਾਹੇ ਉੱਥੇ ਮਕਾਨ ਲੈਣਾ ਪਊ, ਕੋਈ ਜ਼ਰੂਰੀ ਹੈ?
ਹਾਂਜੀ।
ਜਦੋਂ ਇੱਥੇ ਨੇੜੇ ਪੈਂਦਾ, ਨਾਲੇ ਤੇਰਾ ਨਾਲ ਮਨ ਲੱਗ ਜਾ ਕਰੂਗਾ ਤੇ ਨਾਲੇ ਦੋਨੇ ਕੰਮ ਹੋ ਜਾ ਕਰਨਗੇ ਉਹਦਾ।
ਉਹੀ ਤਾਂ ਗੱਲ ਆ ਬਾਪੂ ਜੀ, ਨਾਲੇ ਮਟਿਆਰ ਧੀ ਹੈ, ਮਾਸੀ ਨੂੰ ਵੀ ਸੋਚ ਰਹਿੰਦੀ, ਹੁਣ ਘੱਟੋ ਘੱਟ ਆਪਦੇ ਪਰਿਵਾਰ 'ਚ ਰਹੂ। ਮੇਰੀ ਮਾਸੀ ਨੂੰ ਵੀ ਕੋਈ ਸੋਚ ਨਹੀਂ ਵੀ ਚੱਲ ਆਪਦੀ ਭੈਣ ਕੋਲੇ ਹੈਗੀ, ਮੈਨੂੰ ਵੀ ਉਹਦਾ ਸਹਾਰਾ ਹੈ। ਚੱਲ ਹੋਰ ਨਹੀਂ, ਜਿਹੜੇ 4 ਦਿਨ ਲਾਊਗੀ ਉਹੀ ਮੇਰੇ ਸੌਖੇ ਲੰਘ ਜਾਣਗੇ।
ਬਸ ਪੁੱਤ, ਤੈਨੂੰ ਗੱਲ ਕਹਿਤੀ, ਬਸ ਉਹਨੂੰ ਕਹਿੰਦੇ ਇੱਥੇ ਆਉਣਾ, ਇੱਥੇ ਜਾਣਾ ਬਸ। ਠੀਕ ਹੈ?
ਠੀਕ ਆ ਬਾਪੂ ਜੀ।
ਤੇ ਗਾਹਾਂ ਨੂੰ ਵੀ ਜਦੋਂ ਪੜ੍ਹਾਈ ਕਰਨੀ ਹੈ, ਕਹਿੰਦੇ ਤੂੰ ਇੱਥੇ ਹੀ ਆਉਣਾ ਤੇ ਇੱਥੇ ਹੀ ਜਾਣਾ ਬਸ, ਸਾਡੇ ਕੋਲੇ ਆ ਜਾ ਕਰ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ। ਕੋਈ ਕਿਤੇ ਮਕਾਨ ਨਹੀਂ ਲੈਣਾ, ਆਹ ਕੰਮ ਕਰੋ ਜਿਹੜਾ ਕਰਨ ਵਾਲਾ ਗਾ।
ਨਾ ਠੀਕ। ਮੈਂ ਤਾਂ ਆਪ ਹੀ ਕਿਹਾ ਸੀ, ਹੈਦੂ ਤਾਂ ਚਵਾਰੇ ਚ ਆਪਾਂ ਕੁੜੀ ਨੂੰ ਪੜਨ ਨੂੰ ਵੀ ਚੱਲ ਥੱਲੇ ਰੌਲ ਗੋਲ ਰਹਿੰਦੀ ਹੈਗੀ, ਉੱਤੇ ਆਰਾਮ ਨਾਲ ਪੜ੍ਹ ਲੈ।
ਹਾਂ ਪੁੱਤ, ਬਸ ਆਹ ਕਹਿ ਦੀ, ਕਹਿੰਦੇ ਭਾਈ ਕੁੜੀ ਆਈ ਵੀ ਆ, ਉਹ ਚਬਾਰੇ ਚ ਉਹ ਪੜਿਆ ਕਰੂਗੀ।
ਹਾਂ।
ਬਸ।
ਬਾਪੂ ਜੀ, ਮੇਰੀ ਤਾਂ ਨਹੀਂ ਸੁਣਨੀ, ਤੁਸੀਂ ਆਪ ਹੀ ਗੱਲ ਕਰਿਓ ਉਹਦੇ ਨਾਲ।
ਕੋਈ ਨੀ, ਮੈਂ ਕਹੂੰਗਾ, ਬਸ ਇਹ ਕੇਰਾਂ ਤੋਂ ਉਹਨੂੰ ਕਹਿ ਦੀ ਵੀ ਬਾਪੂ ਨੇ ਕਹਿਤਾ ਵੀ ਇਹ ਕੁੜੀ ਰਹੂ ਇੱਥੇ, ਵੀ ਇਹ ਚਵਾਰਾ ਉਹਨੂੰ ਦੇਤਾ ਬਾਪੂ ਨੇ।
ਹਾਂ। ਠੀਕ ਆ ਬਾਪੂ ਜੀ।
ਬਾਪੂ ਕਹਿੰਦਾ ਵੀ ਉਹਨੂੰ ਚਵਾਰਾ ਦੇ ਦਿਓ ਕੁੜੀ ਨੂੰ।
ਠੀਕ ਆ ਬਾਪੂ ਜੀ।
ਤੇ ਐਵੇਂ ਉਹਦੇ ਕਹਿੰਦੇ ਬਾਅਦ ਚ ਚੰਨੀ ਨੂੰ ਸਮਝਾ ਦੀ, ਕਹਿੰਦੇ ਉਹਨੇ ਕਹਿਤਾ ਨਾ ਮੈਂ ਮਕਾਨ ਦੇਣ ਦੇਵਾਂ ਅੱਜ ਕਿਰਾਏ ਤੇ, ਵੀ ਜਵਾਬ ਦੇਤਾ। ਜੇ ਫਿਰ ਵੀ ਨਾ ਹੋਊਗਾ ਤਾਂ ਮੈਂ ਆਪੇ ਗੱਲ ਕਰ ਲੂੰ, ਜਿਹੜਾ ਇਹ ਕਿਰਾਏ ਵਾਲਾ ਆਊਗਾ ਮੈਂ ਘਰੇ ਕਿਸੇ ਨੂੰ ਨਹੀਂ ਵੜਨ ਦਿੰਦਾ। ਤੇ ਕੱਲ ਨੂੰ ਨਾ ਕਹਿੰਦੇ ਬਾਪੂ ਨੂੰ ਕਹਿੰਦਾ, ਬਾਪੂ ਕਹਿੰਦਾ ਮੈਂ ਘਰੇ ਨਹੀਂ ਵੜਨ ਦਿੰਦਾ।
ਨਹੀਂ, ਕੋਈ ਗੱਲ ਨਹੀਂ ਬਾਪੂ ਜੀ, ਮੈਂ ਤੁਹਾਡਾ ਸੁਨੇਹਾ ਆ ਲੈਣ ਦੋ ਉਹਨਾਂ ਨੂੰ, ਉਹਦੀ ਲਾ ਦੂੰ।
ਹਾਂ। ਬਸ।
ਤੇ ਬਾਪੂ ਜੀ, ਮੈਂ ਤੁਹਾਡੇ ਵਾਸਤੇ ਚਾਹ ਦੀ ਘੁੱਟ ਬਣਾ ਲਿਆਵਾਂ।
ਬਣਾ ਲੈ ਪੁੱਤ।
ਮੈਂ ਲੋੜ ਆਇਆ ਪਿਆ, ਹੱਦ ਹੋ ਗਈ। ਆਪਣੀ ਮਰਜ਼ੀ ਕਰਨ ਲੱਗ ਜਾਂਦੇ। ਦੱਸ ਤੈਨੂੰ ਕਾਹਦੀ ਲੋੜ ਆ ਪੈਸਿਆਂ ਦੀ? ਹੱਦ ਹੋਈ ਪਈ ਹੈ। ਸਾਰਾ ਕੁਝ ਪਰਮਾਤਮਾ ਨੇ ਦਿੱਤਾ ਘਰੇ ਹੈ। ਦੱਸ ਤੇਰਾ ਕਿਰਾਇਆ ਨਾਲ ਤੇਰੀ ਉਮਰ ਲੰਘ ਜੂਗੀ।